ਤੁਸੀਂ ਨਾਲ ਮਿਲੇ ਹੋਏ ਹੋ ਸਾਰੇ, ਇੱਥੇ ਪਾ ਕੇ ਚਿੱਟੇ ਕੁੜਤੇ ਪਜਾਮੇ ਚਾੜ ਕੇ ਇੱਥੇ ਲੀਡਰੀਆਂ ਕਰਨ ਲੱਗ ਜਾਂਦੇ ਹੋ। ਸਾਡੇ ਪੁੱਤਾਂ ਦੀਆਂ ਲਾਸ਼ਾਂ ਦੇ ਉੱਪਰ ਤੁਸੀਂ ਰਾਜਨੀਤੀਆਂ ਕਰਦੇ ਹੋ। ਅਸੀਂ ਕਹਿੰਦੇ ਆ ਸਾਡੀ ਭਗਵੰਤ ਮਾਨ ਨਾਲ ਇੱਟ ਕੁੱਤੇ ਵਾਲਾ ਬੈਰ ਆ, ਸਾਡੀ ਟੱਕਰ ਰਹੂਗੀ, ਪਰ ਤੁਸੀਂ ਸਵਾਲ ਦਾ ਜਵਾਬ ਦਿਓ ਇਸ ਚੀਜ਼ ਦਾ, ਇਹ ਕਾਤਲ ਰੁਕੂਗਾ ਕਦੋਂ? ਪੰਜਾਬ ਦੇ ਨੌਜਵਾਨਾਂ ਉੱਪਰ ਹੋ ਰਹੀ ਤਸ਼ੱਦਦ ਕਦੋਂ ਰੁਕੂਗੀ? ਤੁਹਾਡੀਆਂ ਪਾਰਟੀਆਂ ਦੇ ਵਿੱਚ ਹੋਏ ਨਹੀਂ। ਆ ਬੀਜੇਪੀ ਦੇ ਮੈਂ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਸਾਡੇ ਨੌਜਵਾਨਾਂ ਤੇ ਐਨਐਸਏ ਕਿਉਂ ਲਾਈ ਆ? ਇਹਦੇ ਲਈ ਕਲਕੱਤਾ ਸਾਹਿਬ ਬੋਲਦੇ ਸੀਗੇ, ਐਨਐਸਏ ਕਿਉਂ ਲਾਈ ਆ? ਜਵਾਬ ਦਿਓ। ਕਿੰਨੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ? ਜਵਾਬ ਦਿਓ ਇਸ ਚੀਜ਼ ਦਾ। ਕਾਂਗਰਸ ਵਾਲੇ ਦੱਸਣ, ਖੋ ਖੋ ਕੇ ਨੌਜਵਾਨਾਂ ਨੂੰ ਨਹੀਂ ਮਾਰਿਆ ਗਿਆ। ਅਸੀਂ ਆਹ ਤਲੀ ਤੇ ਧਰ ਕੇ ਜਾਣ ਨੂੰ ਚੱਲਦੇ ਹਾਂ ਵੀ ਕੋਈ ਗੱਲ ਨਹੀਂ, ਜਿੱਦਣ ਮੌਤ ਹੋਊਗੀ ਆਉਣ ਦੇ। ਜਿਹੜਾ ਬੰਦਾ ਇਹ ਗੱਲ ਕਹਿੰਦਾ ਸੀ ਚੁਣੇ ਹੋਏ ਸਰਪੰਚ ਨੂੰ ਵੀਰੇ ਥਾਪੜੇ ਲਾਓ, ਇਹਨੂੰ ਅੰਦਰ ਸਿੱਟੋ, ਇਹਨੂੰ ਪਰਚੇ ਪਾਓ, ਕੀ ਐਮਐਲਏ ਨੇ ਕੀ ਕੁਛ ਨਹੀਂ ਕੀਤਾ ਸਾਡੇ ਭਰਾ ਨਾਲ? ਜੋ ਇਹਨੇ ਗੱਲ ਲਾਭ ਉੱਗੋਕੇ ਨੇ ਬੋਲੀ, ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਤੇ ਮਾਫੀ ਮੰਗੇ, ਫੇਰ ਅਗਲੀ ਜਿਹੜੀ ਕਿ ਅਸੀਂ ਦੇਖਾਂਗੇ ਕੌਣ ਗੁਨੇਗਾਰ ਆ ਕੌਣ ਨਹੀਂ ਗੁਨੇਗਾਰ। ਸਾਡਾ ਭਗਵੰਤ ਮਾਨ ਨਾਲ ਹੈ ਬੈਰ, ਹੋਰ ਪਾਵੇ ਪਰਚੇ, ਮੇਰੀਆਂ ਭੈਣਾਂ ਉੱਪਰ ਪਰਚੇ ਪਏ ਨੇ, ਜੇਲਾਂ ਕੱਟੀਆਂ ਨੇ। ਕਲਕੱਤਾ ਸਾਹਿਬ ਮੇਰੇ ਪਿੱਛੇ ਜਾ ਕੇ ਖੜਿਆ ਸੀਗਾ। ਐਮਐਲਏ ਬਣਨ ਤੋਂ ਬਿਨਾਂ ਹੋਰ ਕੋਈ ਸੋਚ ਹੈਗੀ ਤੁਹਾਡੇ ਕੋਲ? ਤੁਹਾਡੇ ਕੋਲ ਸੋਚ ਹੈਗੀ ਵੀ ਲੋਕਾਂ ਨੂੰ, ਨੌਜਵਾਨਾਂ ਨੂੰ ਕਿਵੇਂ ਬਚਾਉਣਾ? ਪ੍ਰਵਾਸ ਹੋ ਰਿਹਾ ਸਾਡੇ ਨੌਜਵਾਨਾਂ ਦਾ, ਏਜੰਟ ਲੁੱਟ ਕੇ ਖਾ ਗਏ, ਪਖੰਡੀ ਬਾਬੇ ਇੱਥੇ ਆ ਕੇ ਬਹਿ ਗਏ। ਤੁਹਾਡੇ ਕੋਲ ਏਜੰਡਾ ਕੀ ਹੈ? ਲਿਆਓ। ਹਰੇਕ ਪਾਰਟੀ ਦਾ ਭੇਡਾਂ ਬਣੇ ਹੋਏ ਆ। ਚਲੋ ਜੀ, ਝਾੜੂ ਵਾਲੇ ਆ ਗਏ, ਕਾਂਗਰਸ ਵਾਲੇ ਆ ਗਏ, ਬੀਜੇਪੀ ਵਾਲੇ ਆ ਗਏ, ਲੱਗੇ ਪਿਆ ਹੋਣਗੇ, ਠੀਕ ਆ ਜੀ, ਉਹ ਤਾਂ ਜੀ ਐ ਬੋਲਦਾ ਸੀ ਤਾਂ ਐ ਗੱਲ ਕਰਦੇ। ਭੇਡਾਂ ਨੇ ਕਿਉਂਕਿ ਸਾਡੇ। ਲਿਆਓ ਮੇਰਾ ਡਿਬੇਟ ਕਰਾਓ ਜੇ ਬੀਜੇਪੀ ਅੱਜ ਸਾਡੇ ਪੰਜਾਬ ਦਾ ਨਹੀਂ ਨੁਕਸਾਨ ਕਰ ਰਹੀ, ਸਾਡੀ ਮੰਜੀ ਪੀੜ੍ਹੀ ਨਹੀਂ ਠੋਕ ਰਹੀ, ਲਿਆਓ ਮੇਰੇ ਮੂਹਰੇ, ਲਿਆਓ ਮੇਰੇ ਮੂਹਰੇ ਗੱਲ ਕਰਾਓ, ਕਿਹੜੇ ਨਾਲ ਡਿਬੇਟ ਕਰਾਉਣੀ ਹੋ? ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੂੰ ਲਿਆਓ। ਰਾਤ ਭੈਣ ਨੇ ਵੀ ਇਹੀ ਗੱਲਾਂ ਮੇਰੇ ਨਾਲ ਕਰੀਆਂ ਨੇਗੀਆਂ, ਬਾਈ ਬਚ ਕੇ ਰਹਿ, ਬਚ ਕੇ ਰਹਿ, ਕੋਈ ਚੱਕਰ ਨਹੀਂ, ਮੌਤ ਆਉਣੀ ਹੈ, ਪਰ ਮਰਨ ਮਰਨ ਦੇ ਵਿੱਚ ਫਰਕ ਹੁੰਦਾ ਹੈ। ਮਰਿਆ ਸਾਡਾ ਭਰਾ ਸਰਪੰਚ ਵੀ ਹੈ ਜਿਹਨੂੰ ਦੁਨੀਆ ਯਾਦ ਕਰ ਰਹੀ ਹੈ। ਇੱਥੇ ਲੀਡਰ ਹੋਰ ਵੀ ਮਰਨਗੇ ਜਿਹੜੇ ਮੇਰੇ ਸਾਡੇ ਉੱਪਰ ਝੂਠੇ ਪਰਚੇ ਪਾਏ ਨੇ, ਸਾਡੇ ਜ਼ਖਮਾਂ ਤੇ ਉਹਨੇ ਲੂਣ ਛਿੜਕਿਆ ਹੋਇਆ ਬੰਦੇ ਨੇ। ਇਹ ਕਾਤਲਮ ਕੋਈ ਪੰਜਾਬ ਦਾ ਅੱਜ ਦਾ ਨਹੀਂ ਹੋ ਰਿਹਾ। ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਜਿਹੜਾ ਵੱਡਾ ਕਤਲੇਆਮ ਜਿਹੜਾ ਪੰਜਾਬ ਦਾ ਹੋ ਰਿਹਾ ਹੈ। ਇਹ ਤੋਂ ਪਹਿਲਾਂ ਅਸੀਂ ਮੁਗਲਾਂ ਦੇ ਅਧੀਨ ਗੁਲਾਮ ਸੀਗੇ, ਤਾਂ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਤਾਂ ਮੁਗਲਾਂ ਦੀ ਜੜ ਪੱਟੀ, ਫਿਰ ਅੰਗਰੇਜ਼ ਆਏ। ਅੰਗਰੇਜ਼ਾਂ ਤੇ ਆਉਣ ਤੋਂ ਬਾਅਦ ਵੱਡੀਆਂ ਕੁਰਬਾਨੀਆਂ ਪੰਜਾਬ ਨੇ ਦਿੱਤੀਆਂ। ਨੌਜਵਾਨਾਂ ਨੇ ਫਾਂਸੀ ਦੇ ਰੱਸੇ ਚੁੰਮੇ, ਗਾਦਰੀ ਬਾਬਿਆਂ ਨੇ ਵੱਡੀਆਂ ਸ਼ਹੀਦੀਆਂ ਪਾਈਆਂ। ਇਹ ਕਾਤਲਾਂ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ। ਤੁਸੀਂ ਅੱਜ ਇੱਥੇ ਸਾਰੇ ਲੀਡਰ ਵੱਖ-ਵੱਖ ਬੋਲੀ ਜਾਂਦੇ ਨੇਗੇ। ਮੈਂ ਤੁਹਾਡੇ ਅੱਗੇ ਇੱਕ ਸਵਾਲ, ਮੈਨੂੰ ਜਵਾਬ ਦਿਓ। ਮੈਂ ਤੁਹਾਨੂੰ ਸਾਰਿਆਂ ਨੂੰ ਭਦੌੜ ਦੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ, ਜਿੰਨੇ ਵੀ ਤੁਸੀਂ ਆਗੂ ਬੈਠੇ ਹੋ, ਜਿੰਨੇ ਵੀ ਤੁਸੀਂ ਲੋਕ ਬੈਠੇ ਹੋ, ਇਹ ਜਿਹੜੀ ਮੈਂ ਆਪਦੀ ਭੈਣ ਜਿਹੜੀ ਰਾਤ ਮੈਂ ਦੁੱਖ ਸਾਂਝਾ ਕਰਕੇ ਗਿਆ, ਮੈਂ ਉਹਦੇ ਜਿਹੜੇ ਬੋਲ ਸਾਂਝੇ ਤੁਹਾਡੇ ਨਾਲ ਕਰਨੇ ਆ। ਭੈਣ ਨੇ ਇੱਕ ਗੱਲ ਕਹੀ ਆ ਵੀ ਅਗਲੀ ਵਾਰੀ ਕਿਹਦੀ ਆ, ਵੀ ਮੇਰਾ ਤਾਂ ਭਰਾ ਚਲਾ ਗਿਆ, ਅਗਲੀ ਵਾਰੀ ਕਿਹਦੀ ਆ? ਮੈਂ ਤੁਹਾਨੂੰ ਉਹ ਤੁਹਾਡੇ ਤੋਂ ਸਵਾਲ ਦਾ ਜਵਾਬ ਲੈਣਾ। ਅਸੀਂ ਕੋਈ ਕੁਰਬਾਨੀ ਦੇਣ ਤੋਂ ਨਹੀਂ ਡਰਦੇ, ਨਾ ਮੈਂ ਕੋਈ ਅੱਜ ਡਰਾਂ, ਨਾ ਅਸੀਂ ਕੱਲ੍ਹ ਡਰੀਏ। ਸਰਕਾਰ ਨੇ ਨੌ ਨੌ ਪਰਚੇ ਇੱਕ ਦਿਨ ਦੇ ਵਿੱਚ ਝੂਠੇ ਪਾਏ ਨੇਗੇ। ਪਰਮਿੰਦਰ ਝੋਟੇ ਨੇ ਗੱਲ ਬੋਲੀ ਸੀ, ਕਹਿੰਦਾ ਮੇਰੇ ਪਿਤਾ ਤੇ ਪਾਇਆ, ਮੇਰੀਆਂ ਭੈਣਾਂ ਤੇ ਵੀ ਪਰਚਾ ਪਾਇਆ ਹੋਇਆ ਤੈਨੂੰ ਸੱਤ ਸੱਤ ਦਾ ਸਰਕਾਰ ਨੇ। ਸਮਝਣ ਵਾਲੀ ਗੱਲ ਇਹ ਆ, ਮੈਂ ਤੁਹਾਡੇ ਤੋਂ ਸਵਾਲ ਦਾ ਜਵਾਬ ਮੰਗਦਾ ਵੀ ਜਿਹੜੇ ਪੋਲੀਟੀਕਲ ਲੀਡਰਾਂ ਤੋਂ ਇਹ ਸਵਾਲ ਮੰਗਦਾ ਵੀ ਮੈਂ ਸਾਰਿਆਂ ਤੋਂ ਪੁੱਛਣਾ ਚਾਹਣਾ ਵੀ ਜਿਹੜਾ ਕਾਤਲਾਮ ਰੁਕੂਗਾ ਕਦੋਂ? ਤੁਸੀਂ ਇੱਥੇ ਬੋਲੀ ਜਾਂਦੇ ਹੋ, ਇੱਥੇ ਬੀਜੇਪੀ ਦੇ ਵੀ ਬੰਦੇ ਬੋਲ ਕੇ ਗਏ ਨੇ, ਕਾਂਗਰਸ ਦੇ ਬੰਦੇ ਹੀ ਬੋਲਣਗੇ, ਇੱਥੇ ਆ ਕੇ ਬਾਦਲ ਦਲ ਦੇ ਬੰਦੇ ਹੀ ਬੋਲਣਗੇ, ਇੱਥੇ ਆ ਕੇ ਸਾਰਿਆਂ ਨੇ ਬੋਲਣਾ। ਅੱਜ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆ, ਸਾਰੇ ਦੂਜੇ ਵਿਰੋਧੀ ਪਾਰਟੀਆਂ ਨੇ ਬੋਲਣਾ ਗੱਲ। ਪਰ ਮੈਂ ਤੁਹਾਡੇ ਸਵਾਲ ਦਾ ਜਵਾਬ ਮੰਗਦਾ ਵੀ ਇਹ ਕਾਤਲਾਮ ਰੁਕੂਗਾ ਕਦੋਂ? ਜਾਂ ਮੈਨੂੰ ਇਹ ਚੀਜ਼ ਦਾ ਦੱਸੋ, ਜਿਹੜੇ ਪੋਲੀਟੀਕਲ ਦੇ ਲੀਡਰ ਇੱਥੇ ਪਹਿਲਾਂ ਬੋਲੀ ਜਾਂਦੇ ਨੇ, ਬੋਲਣ ਤੋਂ ਪਹਿਲਾਂ ਜੇ ਪੰਜਾਬ ਨੂੰ ਬਚਾਉਣਾ, ਸਭ ਤੋਂ ਪਹਿਲਾਂ ਜਿਹੜੇ ਆਪਣੀਆਂ ਪਾਰਟੀ ਨੇ ਕੀਤੀਆਂ ਹੋਈਆਂ ਗੰਦੀਆਂ ਕਰਤੂਤਾਂ, ਉਹਦੇ ਲਈ ਮਾਫੀ ਮੰਗਣੀ ਚਾਹੀਦੀ ਆ। ਤੁਸੀਂ ਫੇਰ ਨੌਜਵਾਨਾਂ ਤੇ ਬੋਲ ਸਕਦੇ ਹੋ। ਤੁਸੀਂ ਕਿਹੜੇ ਨੌਜਵਾਨਾਂ ਦਾ ਕਤਲ ਨਹੀਂ ਕੀਤਾ, ਮੈਨੂੰ ਆ ਕੇ ਦੱਸੋ, ਇਸ ਸਵਾਲ ਦਾ ਜਵਾਬ ਦਿਓ। ਕਿਹੜੀ ਸਰਕਾਰ ਨੇ, ਕਿਹੜੀ ਪਾਰਟੀ ਨੇ ਨਹੀਂ ਕੀਤਾ? ਸਾਡੇ ਉੱਪਰ ਝੂਠੇ ਪਰਚੇ ਪਾਏ, ਸਾਡੇ ਉੱਪਰ ਟੈਂਕਾਂ ਤੋਪਾਂ ਚੜਾਈਆਂ, ਦੱਸੋ ਕਿਹੜੀ ਪਾਰਟੀ ਨੇ ਚੜਾਈਆਂ? ਆ ਬੀਜੇਪੀ ਦੇ ਮੈਂ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਸਾਡੇ ਨੌਜਵਾਨਾਂ ਤੇ ਐਨਐਸਏ ਕਿਉਂ ਲਾਈ ਆ? ਇਹਦੇ ਲਈ ਕਲਕੱਤਾ ਸਾਹਿਬ ਬੋਲਦੇ ਸੀਗੇ, ਐਨਐਸਏ ਕਿਉਂ ਲਾਈ ਆ? ਜਵਾਬ ਦਿਓ। ਕਿੰਨੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਵਾਬ ਦਿਓ ਇਸ ਚੀਜ਼ ਦਾ। ਤੁਸੀਂ ਇੱਥੇ ਆ ਕੇ ਬੋਲ ਦਿਓ, ਜੇ ਇੱਕ ਪਾਰਟੀ ਨੇ ਇੱਥੇ ਕਿਸੇ ਨੇ ਉਹਦੀ ਪਾਰਟੀ ਦੀ ਸਰਕਾਰ ਦੇ ਵਿੱਚ ਕਤਲੇਆਮ ਹੋ ਗਿਆ, ਅਸੀਂ ਕਹਿੰਦੇ ਆ ਸਾਡੀ ਭਗਵੰਤ ਮਾਨ ਨਾਲ ਇੱਟ ਕੁੱਤੇ ਵਾਲਾ ਬੈਰ ਆ, ਸਾਡੀ ਟੱਕਰ ਰਹੂਗੀ, ਪਰ ਤੁਸੀਂ ਸਵਾਲ ਦਾ ਜਵਾਬ ਦਿਓ ਇਸ ਚੀਜ਼ ਦਾ, ਇਹ ਕਤਲੇਆਮ ਰੁਕੂਗਾ ਕਦੋਂ? ਪੰਜਾਬ ਦੇ ਨੌਜਵਾਨਾਂ ਉੱਪਰ ਹੋ ਰਹੀ ਤਸ਼ੱਦਦ ਕਦੋਂ ਰੁਕੂਗੀ? ਤੁਹਾਡੀਆਂ ਪਾਰਟੀਆਂ ਦੇ ਵਿੱਚ ਹੋਏ ਨਹੀਂ? ਕਾਂਗਰਸ ਵਾਲੇ ਦੱਸਣ, ਕੋ ਕੋ ਕੇ ਨੌਜਵਾਨਾਂ ਨੂੰ ਨਹੀਂ ਮਾਰਿਆ ਗਿਆ? ਬੀਜੇਪੀ ਆ ਦੱਸਣ, ਇੱਥੇ ਮੈਨੂੰ ਆ ਕੇ ਸਵਾਲ ਦਾ ਜਵਾਬ ਦੇਣ। ਅਸੀਂ ਆਪਣੀ ਸਿਰ ਆ ਤਲੀ ਤੇ ਧਰ ਕੇ ਜਾਣ ਨੂੰ ਚੱਲਦੇ ਹਾਂ ਵੀ ਕੋਈ ਗੱਲ ਨਹੀਂ, ਜਿੱਦਣ ਮੌਤ ਆਊਗੀ ਆਉਣ ਦੇ, ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਜਦੇ ਉਹਦੇ ਹੁਕਮ ਦੇ ਵਿੱਚ ਚੱਲਦੇ ਹਾਂ, ਕੋਈ ਗੱਲ ਨਹੀਂ, ਹੋ ਜੂ ਮੌਤ ਹੋ ਜਾਣ ਦੇ। ਪਰ ਇੱਥੇ ਆ ਕੇ ਰਾਜਨੀਤੀ ਝੂਠੀ ਕਰਨ ਦੀ ਬਜਾਏ ਇਹ ਮਸਲੇ ਦਾ ਹੱਲ ਕੀ ਹੈ, ਉਹ ਹੱਲ ਦੱਸ ਕੇ ਜਾਓ। ਸਾਨੂੰ ਪਤਾ ਕਿ ਜਿਹੜਾ ਚੁਣਿਆ ਹੋਇਆ ਸੀ, ਜਿਹਨੂੰ ਅਸੀਂ ਚੁਣ ਲਿਆ, ਸਾਨੂੰ ਪਤਾ ਕਿ ਇੱਥੋਂ ਦਾ ਐਮਐਲਏ ਕੀ ਕੁਝ ਕਰ ਰਿਹਾ, ਇੱਥੋਂ ਦੇ ਐਮਐਲਏ ਦੀ ਜ਼ਰੂਰਤ ਹੈਗੀ ਹੈ ਲਾਭ ਕੋ ਲਾਭ ਉੱਗੋਕੇ ਸਿੰਘ ਦੀ ਬੋਲਣ ਦੀ। ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਜਿਹੜਾ ਬੰਦਾ ਇਹ ਗੱਲ ਕਹਿੰਦਾ ਸੀ ਚੁਣੇ ਹੋਏ ਸਰਪੰਚ ਨੂੰ ਵੀ ਇਹ ਥਾਪੜੇ ਲਾਓ, ਇਹਨੂੰ ਅੰਦਰ ਸਿੱਟੋ, ਇਹਨੂੰ ਪਰਚੇ ਪਾਓ, ਇਹਦੇ ਤੇ ਪਰਚੇ ਪਾਓ, ਉਹ ਕੀ ਐਮਐਲਏ ਕੀ ਐਮਐਲਏ ਨੇ ਕੀ ਕੁਛ ਨਹੀਂ ਕੀਤਾ ਸਾਡੇ ਭਰਾ ਨਾਲ? ਨੱਕ ਨਾਲ ਲਕੀਰਾਂ ਕਢਾ ਕੇ ਰੱਖੀਆਂ ਨੇ, ਝੂਠੇ ਪਰਚੇ ਪਾ ਕੇ ਰੱਖੇ ਨੇਗੇ। ਸੜਿਆ ਬੰਦਾ ਇੱਥੇ ਜੁਕੀ ਨਾ ਜਾ ਕੇ ਡੀਸੀ ਦਫ਼ਤਰ ਐਸਐਸਪੀ ਖੜ ਜੂ, ਮੇਰਾ ਲਾਇਸੈਂਸ ਬਣਾ ਦਿਓ। ਉਧਰ ਲਾਭ ਉੱਗੋਕੇ ਸਪੂਨ ਮਾਰਦਾ, ਇਹਦਾ ਲਾਇਸੈਂਸ ਬਣਾ ਦੇ ਬਾਈ, ਆ ਮੇਰਾ ਬੰਦਾ ਆ ਗਿਆ, ਲਾਇਸੈਂਸ ਬਣਾ ਦੇ। ਅੱਛਾ, ਜੇ ਕੋਈ ਸਾਡੇ ਵਰਗਾ ਜਾ ਕੇ ਗੱਲ ਕਰੂਗਾ ਵੀ ਸਾਡਾ ਅਸਲਾ ਦੇ ਦਿਓ, ਸਾਡਾ ਲਾਇਸੈਂਸ ਬਣਾ ਦਿਓ, ਨਾ ਜੀ ਤੁਹਾਡਾ ਨਹੀਂ ਦੇਣਾ, ਤੁਸੀਂ ਤਾਂ ਪਾਰਟੀ ਦੇ ਉਲਟ ਚੱਲਦੇ ਹੋ, ਤੁਸੀਂ ਤਾਂ ਪੰਜਾਬ ਦੀਆਂ ਗੱਲਾਂ ਕਰਦੇ ਹੋ, ਤੁਸੀਂ ਤਾਂ ਪੰਜਾਬ ਨੂੰ ਬਚਾਉਣ ਦੀ ਗੱਲਾਂ ਕਰਦੇ ਹੋ। ਇਹੀ ਸਰਪੰਚ ਸਾਹਿਬ ਨੇ ਜਾ ਜਾ ਕੇ ਲੈ ਲੈਣੀਆਂ ਕੱਢੀਆਂ ਵੀ ਮੇਰਾ ਲਾਇਸੈਂਸ ਦੇ ਦਿਓ, ਮੇਰਾ ਅਸਲਾ ਦੇ ਦਿਓ। ਸਿਫਾਰਸ਼ਾਂ ਦੇ ਨਾਲ ਸਾਰਾ ਕੁਝ ਚੱਲਦਾ ਉੱਥੇ। ਸਾਨੂੰ ਇਸ ਚੀਜ਼ ਦਾ ਦੁੱਖ ਨਹੀਂ, ਸਾਡੇ ਭਰਾ ਨੇ ਕੁਰਬਾਨੀ ਦਿੱਤੀ ਆ, ਸੱਚ ਬੋਲਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੱਸੋ ਵਾਰੀਆਂ ਕਿਹਦੀਆਂ ਕਿਹਦੀਆਂ ਹੋਣਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੇ ਜਾਣਾ ਕਿੱਧਰ ਨੂੰ ਆ? ਤੁਸੀਂ ਇੱਥੇ ਆ ਕੇ ਝੂਠੀਆਂ ਰਾਜਨੀਤੀਆਂ ਕਰਦੇ ਹੋ। ਸਾਡਾ ਭਗਵੰਤ ਮਾਨ ਨਾਲ ਹੈ ਵੈਰ, ਹੋਰ ਪਾਵੇ ਪਰਚੇ, ਮੇਰੀਆਂ ਭੈਣਾਂ ਉੱਪਰ ਪਰਚੇ ਪਏ ਨੇ, ਜੇਲ੍ਹਾਂ ਕੱਟੀਆਂ ਨੇ। ਕਲਕੱਤਾ ਸਾਹਿਬ ਮੇਰੇ ਪਿੱਛੇ ਜਾ ਕੇ ਖੜਿਆ ਸੀਗਾ।
ਇਸ ਕਰਕੇ ਇਹ ਜਿੰਨੇ ਵੀ ਤੁਸੀਂ ਇੱਥੇ ਲੋਕ ਬੈਠੇ ਹੋ, ਤੁਹਾਨੂੰ ਆਪਣੀ ਪੀੜ੍ਹੀ ਥੱਲੇ ਸੋਟੀ ਮਾਰਨੀ ਪੈਣੀ ਹੈ ਮਾੜੀ ਜੀ। ਪੁੱਤ ਤੁਹਾਡੇ ਹੀ ਮਰਨਗੇ ਜੇ ਤੁਸੀਂ ਹੁਣ ਨਾ ਲੜੇ। ਆਉਣ ਵਾਲੇ ਸਮੇਂ ਦੇ ਤੁਹਾਡੇ ਪੰਜਾਬ ਦਾ ਬਰਬਾਦ ਹੋ ਗਿਆ, ਤੁਹਾਡੇ ਪੰਜਾਬ ਦੇ ਪੱਲੇ ਤਾਂ ਰਿਹਾ ਹੀ ਕੁਝ ਨਹੀਂ। ਜਿਹੜੇ ਹੁਣ ਬੋਲ ਰਹੇ ਨੇ ਉਹਨਾਂ ਨੇ ਵੀ ਨਹੀਂ ਇਹ ਗੱਲਾਂ ਬੋਲਣੀਆਂ, ਕਿਉਂਕਿ ਹਰੇਕ ਬੰਦਾ ਘੋਰਨੇ 'ਚ ਡਰ ਜਾਂਦਾ ਵੀ ਖਬਰਾਂ ਕਿੱਧਰੋਂ ਕੋਈ ਗੋਲੀ ਮਾਰੇ, ਕਿੱਧਰੋਂ ਕੋਈ ਫਾਇਰ ਮਾਰੇ। ਉਹ ਤੁਸੀਂ ਤੁਹਾਡੀਆਂ ਆਪਣੀਆਂ ਗਲਤੀਆਂ ਨੇਗੀਆਂ। ਆਹ ਦੇਖ ਲਿਓ, ਅੱਜ ਸਾਡਾ ਭਦੌੜ ਦੀ ਗੱਲ ਦੱਸਦਾ, ਅੱਧੇ ਆਮ ਆਦਮੀ ਪਾਰਟੀ ਵਾਲੇ ਲੱਗੇ ਪਏ ਹੋਣਗੇ। ਆਹ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਭੇਡਾਂ ਬਣੀਆਂ ਪਈਆਂ ਨੇਗੀਆਂ, ਇੱਥੇ ਆਉਣ ਨੂੰ ਤਿਆਰ ਨਹੀਂ, ਲੱਗੇ ਪਏ ਹੋਣਗੇ ਠੀਕ ਆ ਜੀ, ਉਹ ਤਾਂ ਜੀ ਐਂ ਬੋਲਦਾ ਸੀ ਤਾਂ ਐਂ ਗੱਲ ਕਰਦੇ। ਭੇਡਾਂ ਨੇ, ਕਿਉਂਕਿ ਸਾਡੇ ਹਰੇਕ ਪਾਰਟੀ ਦੀਆਂ ਭੇਡਾਂ ਬਣੀਆਂ ਹੋਈਆਂ ਨੇਗੀਆਂ। ਕੋਈ ਕਾਂਗਰਸ ਦੀਆਂ ਭੇਡਾਂ ਬਣੀਆਂ ਹੋਈਆਂ ਨੇਗੀਆਂ, ਕੋਈ ਝਾੜੂ ਵਾਲੇ ਦੀਆਂ ਭੇਡਾਂ ਪੱਕੀਆਂ ਬਣੀਆਂ ਹੋਈਆਂ ਨੇਗੀਆਂ, ਕੋਈ ਬੀਜੇਪੀ ਵਾਲੇ ਦੀਆਂ ਭੇਡਾਂ ਬਣੀਆਂ ਹੋਈਆਂ ਨੇ। ਲਿਆਓ ਮੇਰੇ ਨਾਲ ਡਿਬੇਟ ਕਰਾਓ ਜੇ ਬੀਜੇਪੀ ਅੱਜ ਸਾਡੇ ਪੰਜਾਬ ਦਾ ਨਹੀਂ ਨੁਕਸਾਨ ਕਰ ਰਹੀ, ਸਾਡੀ ਮੰਜੀ ਪੀੜ੍ਹੀ ਨਹੀਂ ਠੋਕ ਰਹੀ, ਲਿਆਓ ਮੇਰੇ ਮੂਹਰੇ, ਲਿਆਓ ਮੇਰੇ ਮੂਹਰੇ ਗੱਲ ਕਰਾਓ, ਕਿਹੜੇ ਨਾਲ ਡਿਬੇਟ ਕਰਾਉਣੇ ਹੋ, ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੂੰ ਲਿਆਓ। ਅਸ ਤੁਸੀਂ ਕਹਿੰਦੇ ਹੋ ਲੈ ਕੇ ਮਾੜੇ ਮਾੜੇ ਅਹੁਦੇਦਾਰੀਆਂ, ਆ ਭਗਵੰਤ ਮਾਨ ਲੱਕ ਨਾਲ ਲਕੀਰਾਂ ਖੇਡਦਾ ਖਿੱਚਦਾ ਕੱਢਦਾ ਸੀ, ਲੜ ਮੇਰੇ ਵੱਲੋਂ ਚੋਣ, ਮੈਂ ਲੜੀ ਨਹੀਂ। ਸਾਨੂੰ ਪਤਾ ਵੀ ਸਾਡਾ ਪੰਜਾਬ ਆਉਣ ਨੂੰ ਜਾਣ ਆਉਣ ਵਾਲੇ ਸਮੇਂ ਜਾਣ ਜਾਣਾ ਕਿੱਧਰ ਨੂੰ ਆ। ਕਾਂਗਰਸ ਨੇ ਲੈ ਲੜੀਆਂ ਨਹੀਂ ਗੱਡੀਆਂ। ਤੁਸੀਂ ਇਹ ਕਾਤਲਾਂ ਵਿੱਚ ਤੋਂ ਵੱਡਾ ਹੋਣਾ ਪੰਜਾਬ ਦਾ। ਤੁਸੀਂ ਹਜੇ ਕਹਿ ਰਹੇ ਹੋ ਨਾ ਵੀ ਸਾਡਾ ਭਰਾ ਚਲਾ ਗਿਆ, ਤੂੰ ਵੱਡੇ ਵੱਡੇ ਕਾਤਲ ਹੋਣੇ ਆ। ਇਸ ਕਰਕੇ ਮੈਂ ਤੁਹਾਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਇਹ ਲੋਕ ਜਾਤਾਂ ਪਾਤਾਂ ਦੇ ਵਿੱਚ ਵੰਡੀ ਜਾਂਦੇ ਨੇ, ਇਹ ਲੋਕ ਧਰਮਾਂ ਦੇ ਵਿੱਚ ਵੰਡੀ ਜਾਂਦੇ ਨੇ, ਧਰਮਾਂ ਦੇ ਵਿੱਚ ਵੰਡ ਕੇ ਸਾਡੇ ਨੌਜਵਾਨਾਂ ਨੂੰ ਮਰਵਾਈ ਜਾਂਦੇ ਨੇਗੇ। ਕੱਲੀਆਂ ਕੁਰਸੀਆਂ ਚਾਹੀਦੀਆਂ ਨੇਗੀਆਂ, ਐਮਐਲਏ ਬਣਨ ਤੋਂ ਬਿਨਾਂ ਹੋਰ ਕੋਈ ਸੋਚ ਹੈਗੀ ਤੁਹਾਡੇ ਕੋਲੇ? ਤੁਹਾਡੇ ਕੋਲ ਸੋਚ ਹੈਗੀ ਵੀ ਲੋਕਾਂ ਨੂੰ, ਨੌਜਵਾਨਾਂ ਨੂੰ ਕਿਵੇਂ ਬਚਾਉਣਾ? ਪ੍ਰਵਾਸ ਹੋ ਰਿਹਾ ਸਾਡੇ ਨੌਜਵਾਨਾਂ ਦਾ, ਏਜੰਟ ਲੁੱਟ ਕੇ ਖਾ ਗਏ, ਪਖੰਡੀ ਬਾਬੇ ਇੱਥੇ ਆ ਕੇ ਬਹਿ ਗਏ, ਸਾਰੇ ਪਾਸੋਂ ਜਿਹੜਾ ਪਖੰਡ ਚੱਲ ਰਿਹਾ। ਤੁਹਾਡੇ ਕੋਲ ਏਜੰਡਾ ਕੀ ਹੈ? ਲਿਆਓ, ਲਿਆਓ, ਦੱਸੋ। ਹਰੇਕ ਧਰਮਾਂ ਮਜ਼ਹਬਾਂ ਦੇ ਵਿੱਚ ਵਾੜ ਕੇ ਸਾਡੇ ਪੰਜਾਬ ਨੂੰ ਤੁਸੀਂ ਰੋਲ ਕੇ ਰੱਖਤਾ ਇੱਥੇ। ਇਸ ਕਰਕੇ ਗੱਲਾਂ ਕਿਸੇ ਨੇ ਨਹੀਂ ਬੋਲਣੀਆਂ, ਤੁਹਾਨੂੰ ਆਪਣੇ ਆਪਦੇ ਦਿਮਾਗ ਨੂੰ ਸੋਚਣਾ ਪੈਣਾ, ਆਪਣੀ ਅਕਲ ਨੂੰ ਹੱਥ ਮਾਰਨੀ ਪੈਣੀ ਆ। ਹਰੇਕ ਪਿੰਡ ਦੇ ਵਿੱਚ ਪੰਜ ਪੰਜ ਧੜਿਆਂ ਦੇ ਵਿੱਚ ਵੰਡ ਗਏ। ਜੇ ਧੜਿਆਂ ਦੇ ਵਿੱਚ ਵੰਡੇ ਨੂੰ ਇੱਥੇ ਇਕੱਠ ਪੂਰਾ ਭਦੌੜ ਦਾ ਹੁੰਦਾ, ਕਿੱਡਾ ਕੁ ਵੱਡਾ ਇਕੱਠ ਆ, ਕਿਉਂਕਿ ਧੜਿਆਂ ਦੇ ਵਿੱਚ ਵੰਡੇ ਹੋਏ ਆ, ਹਰੇਕ ਪਾਰਟੀ ਦਾ ਭੇਡਾਂ ਬਣੇ ਹੋਏ ਆ, ਹਰੇਕ ਪਾਰਟੀ ਦਾ ਸੀ ਚਲੋ ਜੀ ਝਾੜੂ ਵਾਲੇ ਆ ਗਏ, ਕਾਂਗਰਸ ਵਾਲੇ ਆ ਗਏ, ਬੀਜੇਪੀ ਵਾਲੇ ਆ ਗਏ। ਓਏ ਤੁਸੀਂ ਪੰਜਾਬ ਨੂੰ ਬਚਾਉਣ ਦੀ ਗੱਲ ਕਰੋ। ਨੌਜਵਾਨਾਂ ਦਾ ਹੋ ਰਿਹਾ ਕਤਲ, ਨੌਜਵਾਨਾਂ ਉੱਪਰ ਪੈ ਰਹੇ ਝੂਠੇ ਪਰਚੇ, ਨੌਜਵਾਨਾਂ ਉੱਪਰ ਲੱਗਿਆ ਝੂਠਾ ਐਨ ਐਸ ਏ, ਇਹਦੀ ਗੱਲ ਕਦੋਂ ਕਰੋਗੇ? ਮਜ਼ਦੂਰਾਂ ਦੇ ਪੁੱਤ ਸਭ ਤੋਂ ਵੱਧ ਨਸ਼ਿਆਂ ਦੇ ਵਿੱਚ ਅੱਜ ਇਸ ਟਾਈਮ ਮਰੀ ਜਾਂਦੇ ਨੇਗੇ, ਤੁਸੀਂ ਉਹਨਾਂ ਨੂੰ ਨਸ਼ੇ ਦੇ ਵਿੱਚ ਕੱਢਣ ਦੀ ਕਦੋਂ ਗੱਲ ਕਰੋਗੇ?
ਪੰਜਾਬ ਦੇ ਵਿੱਚ ਕੋਈ ਨੌਜਵਾਨ ਰਹਿਣ ਨੂੰ ਤਿਆਰ ਨਹੀਂ। ਆ ਮੇਰੇ ਨਾਲ ਹੀ ਸਾਡਾ ਭਰਾ ਸਰਪੰਚ ਗੱਲਾਂ ਕਰਦਾ ਹੁੰਦਾ, ਜਦੋਂ ਅਸੀਂ ਫੋਨ ਤੇ ਗੱਲਾਂ ਕਰਦੇ ਹੁੰਦੇ, ਭਾਨੇ ਤੂੰ ਬਹੁਤ ਤਕੜਾ ਮੁੱਦਾ ਉਠਾਇਆ ਪੰਜਾਬ ਨੂੰ ਬਚਾਉਣ ਦਾ, ਨੌਜਵਾਨਾਂ ਨੂੰ ਬਚਾਉਣ ਦਾ ਬਹੁਤ ਮੁੱਦਾ ਉਠਾਇਆ। ਜਦੋਂ ਮੈਂ ਗੱਲਾਂ ਕਰਦਾ ਮੇਰਾ ਮਨ ਭਰਦਾ, ਇਹੀ ਗੱਲਾਂ ਕਰਦਾ ਹੁੰਦਾ ਸੀ, ਬਾਈ ਆਪਾਂ ਕਿਹੜੇ ਏਜੰਟ ਤੋਂ ਕਦੋਂ ਪੈਸੇ ਦਵਾਉਣੇ ਆ। ਅਨੇਕਾਂ ਵਾਰੀ ਮੇਰੇ ਥਾਵਾਂ ਤੇ, ਕਈ ਥਾਵਾਂ ਤੇ ਮੇਰੇ ਨਾਲ ਗਿਆ ਇਹ। ਤੁਸੀਂ ਇਹੋ ਜਿਹਾ ਮੁੱਦਾ ਕੋਈ ਉਠਾ ਸਕਦੇ ਹੋ ਨੌਜਵਾਨਾਂ ਨੂੰ ਬਚਾਉਣ ਦਾ? ਤੁਸੀਂ ਨਾਲ ਮਿਲੇ ਹੋਏ ਹੋ ਸਾਰੇ, ਇੱਥੇ ਪਾ ਕੇ ਚਿੱਟੇ ਕੁੜਤੇ ਪਜਾਮੇ ਚਾੜ ਕੇ ਇੱਥੇ ਲੀਡਰੀਆਂ ਕਰਨ ਲੱਗ ਜਾਂਦੇ ਹੋ। ਸਾਡੇ ਪੁੱਤਾਂ ਦੀਆਂ ਲਾਸ਼ਾਂ ਦੇ ਉੱਪਰ ਤੁਸੀਂ ਰਾਜਨੀਤੀਆਂ ਕਰਦੇ ਹੋ। ਪੰਜਾਬ ਦੇ ਲੋਕੋ, ਨੌਜਵਾਨ ਲੋਕੋ, ਤੁਸੀਂ ਸਮਝ ਲਓ ਇਸ ਚੀਜ਼ ਨੂੰ, ਜਥੇਬੰਦ ਹੋ ਜਾਓ, ਇਕੱਠੇ ਹੋ ਜਾਓ ਜੇ ਪੰਜਾਬ ਨੂੰ ਬਚਾਉਣਾ। ਆਹ ਕਿਸਾਨ ਜਥੇਬੰਦੀ ਨੂੰ ਤੀਜੇ ਦਿਨ ਮਾੜਾ ਕਹਿ ਦਿੰਦੇ ਹੋ, ਆਹ ਬੈਠੇ ਨੇ ਬੈਠੇ ਫਿਰ ਵੀ ਤੁਹਾਡੇ ਧਰਨੇ ਦੇ ਵਿੱਚ ਆਏ ਬੈਠੇ ਨੇ, ਮਜ਼ਦੂਰ ਜਥੇਬੰਦੀਆਂ ਦੇ ਆਗੂ ਧਰਨੇ ਦੇ ਵਿੱਚ ਆਏ ਬੈਠੇ ਨੇਗੇ। ਤੁਸੀਂ ਇਹ ਜਥੇਬੰਦ ਹੋ ਜਾਓ ਜੇ ਪੰਜਾਬ ਨੂੰ ਬਚਾਉਣਾ। ਤੀਜੇ ਦਿਨ ਕਿਤੇ ਕਿਸਾਨ ਜਥੇਬੰਦੀ ਨੂੰ ਮਾੜਾ, ਕਿਤੇ ਮਜ਼ਦੂਰ ਜਥੇਬੰਦੀ ਨੂੰ ਤੁਸੀਂ ਮਾੜਾ ਕਹਿੰਦੇ ਹੋ, ਲੜਾ ਲੜਾ ਕੇ ਮਾਰੀ ਜਾਂਦੇ ਹੋ। ਅੱਜ ਸਾਡੇ ਪੰਜਾਬ ਦੇ ਵਿੱਚ ਏਕਾ ਨਹੀਂ ਰਿਹਾ, ਨਾ ਕਿਸਾਨਾਂ ਦਾ ਏਕਾ ਰਿਹਾ, ਨਾ ਮਜ਼ਦੂਰਾਂ ਦਾ ਏਕਾ ਰਿਹਾ, ਨਾ ਕਿਸਾਨ ਜਥੇਬੰਦੀ ਦਾ ਏਕਾ, ਸਾਰਾ ਕੁਝ ਤਿੱਤਰ ਬਿੱਤਰ ਕਰਤਾ ਸਰਕਾਰਾਂ ਨੇ। ਅੱਜ ਮੈਂ ਉਸ ਭਰਾ ਦੀ ਅੱਜ ਜਿਹੜੀ ਕਿ ਮੈਂ ਗੱਲਾਂ ਜਿਹੜੀਆਂ ਉਹ ਕਰ ਕਰਦਾ ਹੁੰਦਾ, ਅੱਜ ਮੈਂ ਉਹ ਗੱਲਾਂ ਤੁਹਾਡੇ ਨਾਲ ਕਰ ਰਿਹਾ ਇਸ ਮਾਈਕ ਤੇ, ਜਿਹੜਾ ਸਰਪੰਚ ਸਾਹਿਬ ਇਹ ਗੱਲਾਂ ਕਰਦਾ ਹੁੰਦਾ। ਆ ਤੁਹਾਡੇ ਕੋਲ ਦੁੱਖ ਰੋ ਰਿਹਾ, ਜੇ ਸੱਚੀ ਦਿਲੋਂ ਸ਼ਰਧਾਂਜਲੀ ਇੱਥੇ ਲੈ ਕੇ ਆਏ ਹੋ ਨਾ, ਤਾਂ ਥੋੜਾ ਮੋਟਾ ਅਕਲ ਨੂੰ ਹੱਥ ਮਾਰ ਕੇ ਜਾਇਓ, ਜਿਹੜੇ ਉਹ ਪੰਜਾਬ ਦੀ ਜਿਹੜੇ ਉਹ ਪਿੰਡਾਂ ਦੀ ਗੱਲ ਕਰਦਾ ਸੀਗਾ। ਨਹੀਂ ਤਾਂ ਝੂਠੇ ਵਿਖਾਵੇ ਕਰਕੇ ਇੱਥੇ ਨਾ ਮੁੜ ਜਿਓ, ਨਹੀਂ ਐਵੇਂ ਨਾ ਡਰਾਮੇ ਕਰਕੇ ਇੱਥੇ ਮੁੜ ਜਿਓ। ਉਹਦੀ ਸੋਚ ਇੱਕ ਸੀਗੀ, ਮੈਂ ਕਹਿਣਾ ਵੀ ਰਾਤ ਮਾਂ ਵੀ ਇਹ ਗੱਲ ਕਹਿ ਰਹੀ ਸੀਗੀ, ਕੋਈ ਗੱਲ ਨਹੀਂ ਮੇਰਾ ਪੁੱਤ ਨੇ ਕੁਰਬਾਨੀ ਦਿੱਤੀ ਆ। ਰਾਤ ਮਾਂ ਵੀ ਇਹ ਗੱਲ ਕਹਿ ਰਹੀ ਸੀਗੀ ਵੀ ਮੇਰੇ ਪੁੱਤ ਨੇ ਕੁਰਬਾਨੀ ਦਿੱਤੀ। ਅਸੀਂ ਵੀ ਕਹਿਣੇ ਆ ਸਾਡਾ ਭਰਾ ਚੱਲ ਗਿਆ, ਪਰ ਸੱਚ ਦੀ ਆਵਾਜ਼, ਮਰਨਾ ਮੈਂ ਵੀ ਆ, ਮੈਂ ਨਹੀਂ ਪਤਾ ਵੀ ਇੱਥੋਂ ਮਰ ਜਾ। ਰਾਤ ਭੈਣ ਨੇ ਵੀ ਇਹੀ ਗੱਲਾਂ ਮੇਰੇ ਨਾਲ ਕਰੀਆਂ ਨੇਗੀਆਂ, ਬਾਈ ਬਚ ਕੇ ਰਹਿ, ਬਚ ਕੇ ਰਹਿ, ਕੋਈ ਚੱਕਰ ਨਹੀਂ, ਮੌਤ ਆਉਣੀ ਹੈ, ਪਰ ਮਰਨ ਮਰਨ ਦੇ ਵਿੱਚ ਫਰਕ ਹੁੰਦਾ। ਇੱਥੇ ਲੀਡਰ ਹੋਰ ਵੀ ਮਰਨਗੇ, ਮਰਿਆ ਸਾਡਾ ਭਰਾ ਸਰਪੰਚ ਵੀ ਹੈ ਜਿਹਨੂੰ ਦੁਨੀਆ ਯਾਦ ਕਰ ਰਹੀ ਹੈ। ਪੈਸੇ ਮਰਨਾ ਮਰਨਾ ਇੱਥੇ ਲਾਭ ਉੱਗੋਕੇ ਨੇ ਵੀ ਹੈ, ਮਰਨਾ ਲਾਭ ਨੇ ਵੀ ਹੈ। ਜਿਹੜਾ ਗੱਲਾਂ ਕਰਦਾ ਸੀ ਨਾ, ਜਿਹੜੇ ਮੇਰੇ ਸਾਡੇ ਉੱਪਰ ਝੂਠੇ ਪਰਚੇ ਪਏ ਨੇ ਸਾਡੇ ਜ਼ਖਮਾਂ ਤੇ ਉਹਨੇ ਲੂਣ ਛਿੜਕਿਆ ਹੋਇਆ ਬੰਦੇ ਨੇ। ਅਸੀਂ ਕਹਿੰਦੇ ਸੀਗੇ ਕਿ ਮਜ਼ਦੂਰਾਂ ਦਾ ਧੀ ਪੁੱਤ ਆਇਆ, ਅਸੀਂ ਜਾਤਾਂ ਪਾਤਾਂ 'ਚ ਮੰਨਣ, ਅਸੀਂ ਜਾਤਾਂ ਪਾਤਾਂ ਨੂੰ ਮੰਨਣ ਵਾਲੇ ਲੋਕ ਨਹੀਂ। ਅਸੀਂ ਚਾਹੁੰਦੇ ਸੀਗੇ ਕਿ ਮਜ਼ਦੂਰਾਂ ਦਾ ਧੀ ਪੁੱਤ ਆਇਆ, ਜਿੱਤੇ ਜਿੱਤ ਕੇ ਸਾਡੇ ਹਲਕੇ ਦੀ ਸੇਵਾ ਕਰੇ, ਅਸੀਂ ਇਹ ਗੱਲ ਚਾਹੁੰਦੇ ਸੀਗੇ। ਪਰ ਅਸੀਂ ਆਹ ਉਮੀਦ ਨਹੀਂ ਸੀ ਰੱਖੀ ਕਿ ਜਿਹੜੀ ਸੋਚ ਇਹ ਕਹਿੰਦੇ ਨੇ ਕਿ ਸਾਮਰਾਜ ਦੀ ਝੋਲੀ ਦੇ ਵਿੱਚ ਜਾ ਕੇ ਬਹਿ ਜਾਊਗਾ, ਆਹ ਸਾਮਰਾਜ ਦੀ ਝੋਲੀ ਦੇ ਵਿੱਚ ਜਾ ਕੇ ਬੈਠਿਆ ਉਹ। ਜਿਹੜੀ ਭਗਤ ਸਿੰਘ ਦੀ ਇੱਕ ਪੱਗ ਬੰਨ੍ਹ ਕੇ, ਭਗਤ ਸਿੰਘ ਦੀ ਪੱਗ ਬੰਨ੍ਹ ਲੈਂਦੇ ਨੇਗੇ। ਭਗਤ ਸਿੰਘ ਕੀ ਕਹਿੰਦਾ ਸੀ? ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਇਹ ਸਾਮਰਾਜ ਦੀਆਂ ਜਮਾਂ ਪੈਰਾਂ ਦੇ ਵਿੱਚ ਬੈਠੇ ਨੇ ਇਹ ਸਾਰੇ, ਭਗਤ ਸਿੰਘ ਦੀ ਉਹਦੀ ਸੋਚ ਨੂੰ ਲਈ ਬੈਠੇ ਨੇ ਪੈਰਾਂ ਦੇ ਵਿੱਚ।
ਕਦੇ ਬੰਦੇ ਨੇ ਹੱਕ ਦੀ ਗੱਲ ਕੀਤੀ ਆ? ਕਦੇ ਪੰਜਾਬ ਦੀ ਗੱਲ ਕੀਤੀ ਆ? ਮੈਨੂੰ ਦੱਸ ਦਿਓ ਬਾਈ ਜੀ, ਮੇਰਾ ਜ਼ਿਆਦਾ ਸਮਾਂ ਲੱਗਦਾ ਹੋਇਆ ਪਲੀਜ਼ ਮੈਂ ਉਹਦੀ ਹਟ ਜੂੰਗਾ ਬੋਲਣੋਂ, ਕਿਉਂਕਿ ਮੈਨੂੰ ਮੈਨੂੰ ਦੱਸ ਦਿਓ, ਕਈ ਵਾਰੀ ਮੈਂ ਜ਼ਿਆਦਾ ਸਮਾਂ ਲੈ ਜਾ ਹਨਾ, ਮੈਂ ਸਾਰਿਆਂ ਨੇ ਬੋਲਣਾ ਇੱਥੇ, ਪਰ ਮੈਂ ਮੈਂ ਭਰਿਆ ਹੋਇਆ ਮਨ ਚੋਂ। ਇਹ ਜਿਹੜੀ ਪਾਰਟੀ ਨੇ ਸਾਡੇ ਨਾਲ ਕੀਤੀਆਂ ਨਾ, ਸਾਡੇ ਨਾਲ ਕੀਤੀਆਂ, ਸਾਡੇ ਨਾਲ ਨੱਕ ਨਾਲ ਲਕੀਰਾਂ ਕਢਾਈਆਂ ਹੋਈਆਂ ਨੇ ਇਹਨਾਂ ਨੇ। ਮੇਰਾ ਮੇਰਾ ਮਨ ਭਰਿਆ ਪਿਆ ਇੱਥੋਂ ਕਿ ਜਦੋਂ ਅਸੀਂ ਕਹਿਣਾ ਮਜ਼ਦੂਰਾਂ ਦੇ ਪੁੱਤ ਬਹਿ ਗਿਆ, ਅੱਜ ਗੱਲ ਕਰਨ ਨੂੰ ਤਿਆਰ ਹੈ ਮਜ਼ਦੂਰਾਂ ਦੇ ਪੁੱਤੋ? ਦੱਸੋ, ਜਿਹੜਾ ਬੰਦਾ ਬੋਲਦਾ ਚੁੱਪ ਕਰਾਉਣ ਤੇ ਆ ਜਾਂਦਾ, ਉਹ ਕਿੰਨਾ ਕੁ ਨੂੰ ਚੁੱਪ ਕਰਾ ਲੇਗਾ? ਕੀ ਤੂੰ ਅੱਜ ਜਿਹੜਾ ਕਹਿ ਰਿਹਾ ਸਾਡਾ ਭਰਾ ਦੁਨੀਆ ਦੇ ਵਿੱਚ ਚਲਾ ਗਿਆ, ਕੀ ਲੋਕ ਬੋਲਣੋਂ ਚੁੱਪ ਕਰ ਜਾਣਗੇ? ਬੋਲ, ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿ ਕਹਿ ਕੇ ਜੋ ਸਰਕਾਰ ਕਰ ਰਹੀ ਹੈ ਗਲਤ ਕਰ ਰਹੀ ਹੈ, ਬੋਲਣ ਇਸ ਚੀਜ਼ ਤੇ। ਹਰ ਪੱਖੋਂ ਪੰਜਾਬ ਨੂੰ ਦੱਬਿਆ ਜਾ ਰਿਹਾ, ਮਾਰਿਆ ਜਾ ਰਿਹਾ। ਅੱਜ ਪੰਜਾਬ ਦੇ ਕਦੇ ਜ਼ਮੀਨਾਂ ਖੋਹਣ ਦੀ ਗੱਲ, ਕਦੇ ਸਾਡੇ ਟੀਚਰਾਂ ਨੂੰ ਕੁੱਟਣ ਦੀ ਗੱਲ, ਕਦੇ ਮਜ਼ਦੂਰਾਂ ਨੂੰ ਕੁੱਟਣ ਦੀ ਗੱਲ, ਝੂਠੇ ਪਰਚੇ। ਜਦੋਂ ਇਹ ਮਾਰਦਾ ਫੋਨ ਆ ਡੀਐਸਪੀ ਨੂੰ ਮਾਰਦਾ ਫੋਨ, ਚੱਕ ਲਿਆ ਇਹਨੂੰ, ਇਹਦੀ ਧੌਣ ਮਰੋੜ ਦੇ ਤੇ ਪਾ ਦੇ ਝੂਠਾ ਪਰਚਾ। ਇਹੀ ਫੋਨ ਕਰਦੇ ਹੁੰਦੇ ਨੇਗੇ। ਪੁਲਿਸ ਕਿਹਦੇ ਅੰਡਰ ਹੈ? ਇਹਦੇ ਅੰਡਰ ਹੈ। ਕਿਤੇ ਇੱਥੇ ਐਸਐਸਪੀ ਨੂੰ ਫੋਨ ਮਾਰਤਾ। ਇੱਕ ਦਿਨ ਮੈਂ ਗਿਆ ਇੱਥੇ, ਮੈਂ ਕਿਸੇ ਕੰਮ ਲਈ ਗਰੀਬਾਂ ਦੇ ਲਈ ਗਿਆ, ਆਇਆ ਆਇਆ ਤੁਰਿਆ ਆਇਆ ਆਇਆ ਐਸਐਸਪੀ ਦਫ਼ਤਰ ਆਇਆ ਤੁਰਿਆ ਆਇਆ, ਕੋਈ ਕੰਮ ਨਹੀਂ ਲੈ ਕੇ ਆਇਆ ਸਿਫਾਰਸ਼ਾਂ। ਆ ਸਾਡੇ ਕਿਸਾਨ ਜਥੇਬੰਦੀ ਨੇ ਉੱਥੇ ਆਗੂ ਖੜੇ, ਐਮਐਲਏ ਸਾਹਿਬ ਆਇਆ, ਐਮਐਲਏ ਸਾਹਿਬ ਆਇਆ। ਕੀ ਕਰਤਾ ਐਮਐਲਏ ਸਾਹਿਬ ਨੇ? ਇਹ ਤੁਹਾਡੇ ਦਿਮਾਗ ਤੋਂ ਕਦੋਂ ਉਤਰੂਗੀ ਲੋਕੋ ਇਹ ਗੱਲ? ਤੁਸੀਂ ਕੋਈ ਸਵਾਲ ਜਵਾਬ ਕਰਨ ਵਾਲੇ ਹੈ ਨਹੀਂਗੇ। ਇਸ ਕਰਕੇ ਮੇਰੀ ਬੇਨਤੀ ਕਰਦਾ ਸਾਰੇ ਪਿੰਡਾਂ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਇਕੱਠੇ ਹੋ ਜਾਓ। ਸਾਰੇ ਆਪਸ ਦੇ ਵਿੱਚ ਪਾੜ ਗਏ। ਪੰਜਾਹ ਤਾਂ ਸੌ ਡੇਢ ਸੌ ਦਾ ਸਿੱਖ ਜਥੇਬੰਦੀ ਹੋ ਗਈ, ਸੌ ਡੇਢ ਸੌ ਸਾਡੀ ਕਿਸਾਨ ਜਥੇਬੰਦੀ ਹੋ ਗਈ, ਮਜ਼ਦੂਰ ਜਥੇਬੰਦੀਆਂ ਹੋ ਗਈਆਂ। ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦਾ, ਮੈਂ ਸਾਰੇ ਕਿਸਾਨ ਆਗੂਆਂ ਦੇ ਹੱਥ ਬੰਨ੍ਹ ਕੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਇਕੱਠੇ ਹੋ ਜਾਓ। ਸਿੱਖ ਜਥੇਬੰਦੀ ਦੇ ਚਰਨਾਂ 'ਚ ਬੇਨਤੀ ਕਰਦਾ, ਮਜ਼ਦੂਰ ਜਥੇਬੰਦੀ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਇਕੱਠੇ ਹੋ ਜਾਓ। ਇਹਨਾਂ ਤੋਂ ਕੋਈ ਉਮੀਦ ਨਾ ਰੱਖਿਓ, ਕਾਂਗਰਸ, ਬੀਜੇਪੀ, ਇਹਨਾਂ ਨੂੰ ਕਿਸੇ ਤੋਂ ਉਮੀਦ ਨਾ ਰੱਖਿਓ। ਮੇਰੇ ਨਾਲ ਗੱਲ ਕਰਾਓ, ਆਓ ਮੇਰੇ ਨਾਲ ਕਿਹੜਾ ਆਗੂ ਡਿਬੇਟ ਕਰਦਾ ਕਰੋ। ਮੈਂ ਪੁੱਛਦਾ ਬੀਜੇਪੀ ਨੇ ਸਾਡਾ ਕੀ ਕੁਛ ਕਰਿਆ? ਲਿਆਓ ਕਾਂਗਰਸ ਦਾ ਕਿਹੜਾ ਆਗੂ ਲਿਆਉਣਾ, ਮੇਰੇ ਨਾਲ ਗੱਲਬਾਤ ਕਰਾਓ। ਲਿਆਓ ਕਿਹੜਾ ਲਿਆਉਣਾ, ਹੋਰ ਕਿਸੇ ਪਾਰਟੀ ਦਾ ਲਿਆਓ। ਤੁਸੀਂ ਤੁਸੀਂ ਇੱਥੇ ਡਰਾਮੇ ਕਰਦੇ ਹੋ, ਬਦਲ ਬਦਲ ਕੇ ਆਉਣੇ ਹੋ, ਸਾਡੇ ਨੌਜਵਾਨਾਂ ਉੱਪਰ ਝੂਠੇ ਪਰਚੇ ਪਾਉਣੇ ਹੋ। ਸਭ ਤੋਂ ਪਹਿਲਾਂ ਇਸ ਮਾਈਕ ਤੇ ਕਿਸੇ ਪਾਰਟੀ ਦੇ ਬੋਲਣ ਤੋਂ ਪਹਿਲਾਂ ਪਹਿਲਾਂ ਆਪ ਦੀ ਪਾਰਟੀ ਨੇ ਕੀਤੀਆਂ ਹੋਈਆਂ ਗਲਤੀਆਂ ਨੂੰ ਬਖਸ਼ੇ। ਅਸੀਂ ਬੋਲ ਸਕਦੇ ਹਾਂ ਆਮ ਆਦਮੀ ਪਾਰਟੀ ਦੇ ਖਿਲਾਫ, ਅਸੀਂ ਕਹਿ ਸਕਦੇ ਹਾਂ ਵੀ ਇਹ ਭਗਵੰਤ ਮਾਨ ਝੂਠਾ ਹੈ, ਇਹ ਨੌਜਵਾਨਾਂ ਨੂੰ ਮਰਵਾਉਣ ਤੇ ਤੁਲਿਆ ਹੋਇਆ। ਅਸੀਂ ਕਹਿ ਸਕਦੇ ਹਾਂ ਵੀ ਐਨ ਐਸ ਏ ਦੇ ਵਰਗੇ ਜਿਹੜੇ ਝੂਠੇ ਧਾਰਾਵਾਂ ਲਾਈਆਂ ਨੇਗੀਆਂ, ਅਸੀਂ ਕਹਿ ਸਕਦੇ ਹਾਂ ਵੀ ਇਹਨਾਂ ਨੇ ਸਾਡੇ ਨੌਜਵਾਨ ਮਰਵਾਏ ਨੇਗੇ, ਅਸੀਂ ਕਹਿ ਸਕਦੇ ਹਾਂ।
ਇਸ ਕਰਕੇ ਇਕੱਲੇ ਸਰਕਾਰੀ ਗਨਮੈਨ ਲੈਣ ਤੇ ਕਰਨਾ ਥੋੜੀ ਨਿਗਾਹ ਰੱਖਿਆ ਕਰੋ। ਲੈ ਕੇ ਗਨਮੈਨ ਆਪਦੇ ਆਪ ਨੂੰ ਕਹਾਉਣੇ ਲੀਡਰ, ਸਾਡੀ ਪੰਜਾਬ ਤੁਸੀਂ ਬਰਬਾਦੀ ਕਰਤੀ। ਸੱਚ ਨੂੰ ਸੱਚ, ਝੂਠ ਨੂੰ ਝੂਠ ਕਹੋ, ਫਿਰ ਸਾਡਾ ਪੰਜਾਬ ਬਚੂਗਾ। ਕਿਸੇ ਦੇ ਵੀ ਜਦੋਂ ਇਹ ਵਿਰੋਧੀ ਪਾਰਟੀਆਂ ਆ ਕੇ ਬੋਲਦੀਆਂ ਨੇਗੀਆਂ, ਪਤਾ ਭਗਵੰਤ ਮਾਨ ਗੱਲਾਂ 'ਚ ਨਹੀਂ ਆਉਣ ਦਿੰਦਾ, ਸਾਰੇ ਟਿੱਚਰਾਂ ਕਰਦਾ ਇਹਨਾਂ ਨੂੰ, ਉਹ ਬੇਵਕੂਫ ਉਹ ਬਣਾਈ ਤੁਰੀ ਜਾਂਦਾ, ਸਾਰੇ ਇੱਧਰ ਹੁਣੇ ਚੱਲੀ ਪੈਂਦਾ। ਆ ਸਾਲ ਨੂੰ ਵੋਟਾਂ ਪੈਣਗੀਆਂ, ਕੋਈ ਕਾਂਗਰਸ ਕੰਨੀ ਨੂੰ ਹੋ ਕੇ ਤੁਰ ਜੂ, ਕੋਈ ਝਾੜੂ ਕੰਨੀ ਨੂੰ ਹੋ ਕੇ ਤੁਰ ਜੂ, ਕੋਈ ਬਾਦਲ ਦਲ ਕੰਨੀ ਨੂੰ ਹੋ ਕੇ ਤੁਰ ਜੂ, ਕੋਈ ਕਿਸੇ ਵੱਲ ਤੁਰ ਜੂ, ਕੋਈ ਝਾੜੂ ਵੱਲ। ਆਹੀ ਆਹੀ ਕੁਛ ਹੋਣਾ, ਆਹੀ ਕੁਛ ਹੋਣਾ, ਹੋਰ ਤਾਂ ਕੁਛ ਹੋਣਾ ਨਹੀਂ। ਫਿਰ ਫਿਰ ਇਹ ਫਿਰ ਇਹ ਮੌਤਾਂ ਰੁਕ ਜਾਣਗੀਆਂ। ਫਿਰ ਤੁਹਾਡਾ ਪੰਜਾਬ ਦਾ ਦਿਨੋਂ ਦਿਨ ਬਰਬਾਦ ਹੋਈ ਜਾਂਦਾ, ਪਾਣੀ ਤੁਹਾਡਾ ਨਹੀਂ ਪੀਣ ਯੋਗ ਰਿਹਾ, ਧਰਤੀ ਤੁਹਾਡੀ ਖਰਾਬ ਹੋ ਗਈ, ਕੈਮੀਕਲ ਲਾ ਲਾ ਕੇ ਤੇ ਤੁਹਾਡੀ ਧਰਤੀ ਨੂੰ ਤੁਹਾਡਾ ਬਰਬਾਦ ਕੀਤਾ ਜਾਂਦਾ। ਆਹ ਧੌਲੇ ਵਾਲੀ ਫੈਕਟਰੀ ਐਡੀ ਵੱਡੀ, ਜਿਹੜੀ ਮੈਂ ਸਾਮਰਾਜ ਦੀ ਗੱਲ ਕਰਦਾ, ਇਹ ਤੁਹਾਡੇ ਪੰਜਾਬ ਨੂੰ ਬਰਬਾਦ ਕਰੀ ਤੁਰੀ ਜਾਂਦੀ ਹੈ। ਕਿੰਨੇ ਕੁ ਵਾਰੀ ਇਹਦੇ ਬਾਰੇ ਲਾਭ ਉੱਗ ਕੇ ਬੋਲ ਪਿਆ? ਪਾਣੀ ਸਾਡਾ ਖਰਾਬ ਹੈ, ਹਵਾ ਸਾਡੀ 'ਚ ਗੈਸਾਂ ਨੇਗੀਆਂ, ਕਿੰਨੇ ਕੁ ਵਾਰੀ ਇਸ ਮੁੱਦਿਆਂ ਤੇ ਬੋਲ ਪਿਆ? ਇਸ ਕਰਕੇ ਜਿਹੜਾ ਰਾਜ ਸਭਾ ਮੈਂਬਰ ਲਾਤਾ, ਅੱਜ ਕਹਿੰਦੇ ਰਾਜ ਸਭਾ ਮੈਂਬਰ ਲਾਤਾ, ਬਰਨਾਲੇ ਵਾਲਾ ਲਾਤਾ ਜੀ ਰਜਿੰਦਰ ਗੁਪਤਾ। ਲੈ ਨਾ ਵੋਟਾਂ ਪਾਈਆਂ, ਨਾ ਲੋਕਾਂ ਦੇ ਵਿੱਚ ਆਇਆ ਰਜਿੰਦਰ ਗੁਪਤਾ। ਲੈ ਸੁਣ ਲਓ ਧਿਆਨ ਨਾਲ ਗੱਲ ਪੰਜਾਬ ਦੇ ਲੋਕੋ, ਓਏ ਲੋਕੋ ਸੁਣ ਲਓ ਧਿਆਨ ਨਾਲ ਗੱਲ, ਉਹ ਤੁਸੀਂ ਕਿੱਥੋਂ ਬਚ ਜਾਓਗੇ? ਤੁਸੀਂ ਐਵੇਂ ਜ਼ਿਕਰੋਂ ਹੀ ਮਰੋਗੇ। ਉਹ ਰਜਿੰਦਰ ਗੁਪਤਾ ਐਡਾ ਵੱਡਾ ਅਮੀਰ ਬੰਦਾ ਚੱਕ ਕੇ ਤੁਹਾਡਾ ਐਮਪੀ ਰਾਜ ਸਭਾ ਮੈਂਬਰ ਲਾਤਾ, ਜਿੱਥੋਂ ਕਿਤੇ ਤੁਹਾਡੇ ਮਸਲਿਆਂ ਦੀ ਗੱਲ ਹੋਣੀ ਹੈ। ਉਹ ਤੁਸੀਂ ਕਿਵੇਂ ਬਚ ਜਾਓਗੇ ਓਏ ਪੰਜਾਬ ਦੇ ਲੋਕੋ? ਵੀਹ ਕਰੋੜ ਤਾਂ ਉਹਨਾਂ ਲਈ ਬਈ ਕੁਝ ਵੀ ਨਹੀਂ, ਵੀਹ ਵੀਹ ਕਰੋੜ ਤਾਂ ਉਹਨਾਂ ਲਈ ਵੀਹ ਰੁਪਏ ਨੇਗੇ, ਵੀਹ ਵੀਹ ਕਰੋੜ ਦੀ ਕੋਈ ਵੱਡੀ ਗੱਲ ਨਹੀਂ। ਉਹ ਨਾ ਵੋਟਾਂ 'ਚ ਆਇਆ, ਨਾ ਲੋਕਾਂ 'ਚ ਆਇਆ, ਨਾ ਲੋਕਾਂ ਨੇ ਦੁੱਖ ਤਕਲੀਫਾਂ ਸੁਣੀਆਂ, ਨਾ ਲੋਕਾਂ ਲਈ ਖੜਿਆ। ਓਏ ਰਾਜ ਸਭਾ ਮੈਂਬਰ ਚੱਕ ਕੇ ਲਾਤਾ। ਉਹ ਤੁਹਾਡੇ ਤੁਹਾਡੇ ਪੱਲੇ ਕੁਝ ਨਹੀਂ ਹੈਗਾ। ਤੁਸੀਂ ਬਸ ਸਿਰਫ ਆਪਾਂ ਤਾਂ ਉਹ ਰਹਿ ਗਏ ਵੀ ਸੁਣਿਆ, ਇਹ ਤੋਂ ਬਾਅਦ ਐ ਝਾੜ ਕੇ ਬਸ ਤੁਰ ਜਾਂਦੇ ਆ, ਨਾ ਕਿਸੇ ਗੱਲ ਤੇ ਅਸਰ ਕੀਤਾ, ਨਾ ਕਿਸੇ ਗੱਲ ਨੂੰ ਦਿਮਾਗ ਦੇ ਵਿੱਚ ਬਿਠਾਇਆ। ਇਸ ਕਰਕੇ ਆਪੋ ਆਪਣਾ ਲੋਭ ਲਾਲਚ ਹਿੱਤ ਤਿਆਗ ਕੇ ਤੁਰਨੇ ਪੈਣੇ ਆ। ਤੁਹਾਨੂੰ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ, ਮੇਰੀ ਜਿੱਥੇ ਵੀ ਦਿੱਕਤ ਆਵਾਜ਼ ਜਾਊਗੀ, ਮੈਂ ਦਿਲੋਂ ਭਾਵੁਕ ਹੋ ਕੇ ਬੋਲਿਆ। ਕਲਕੱਤਾ ਸਾਹਿਬ ਸਾਡੇ ਨਾਲ ਇਹੀ ਗੱਲਾਂ ਕਰਦੇ ਹੁੰਦੇ ਕਿ ਸਾਡੀ ਕੌਮ ਦਾ ਕੀ ਬਣੂਗਾ, ਅਸੀਂ ਜਾਤਾਂ ਪਾਤਾਂ ਦੇ ਵਿੱਚ ਵੰਡ ਗਏ, ਅਸੀਂ ਧਰਮਾਂ ਦੇ ਵਿੱਚ ਵੰਡ ਗਏ, ਕਦੋਂ ਇੱਕ ਹੋਵਾਂਗੇ? ਇਹ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲਈ ਆਇਆ। ਜੇਕਰ ਅੱਜ ਉਸ ਭਰਾ ਦੀ ਅਰਥੀ ਤੇ ਆਏ ਹੋ, ਜੇ ਉਸ ਦੀ ਅੱਜ ਦੀ ਮੌਤ ਤੇ ਸੋਗ ਮਨਾਉਣ ਲਈ ਆਏ ਹੋ, ਤਾਂ ਫਿਰ ਉਹਦੀ ਸੋਚ ਤੇ ਪਹਿਰਾ ਦੇ ਕੇ ਜਾਇਓ। ਸਾਰੇ ਪੋਸਟਾਂ ਪਾਈ ਜਾਂਦੇ ਨੇ, Facebook ਤੇ ਲੱਗੇ ਪਏ ਨੇਗੇ, ਪਰ ਭਰਾਵੋ ਇਸ ਗੱਲ ਨੂੰ ਜ਼ਰੂਰ ਦਿਮਾਗ ਦੇ ਵਿੱਚ ਬਿਠਾਉਣਾ ਕਿ ਪੰਜਾਬ ਦੇ ਵਿੱਚ ਏਕੇ ਦੀ ਗੱਲ ਹੋਵੇ, ਆ ਪਾਰਟੀਆਂ ਤੋਂ ਉੱਪਰ ਉੱਠੋ। ਇਹਨਾਂ ਨੇ ਤੁਹਾਨੂੰ ਪੰਜਾਬ ਨੂੰ ਮਾਰਨਾ, ਦੱਬਣਾ, ਕੁਚਣਾ, ਕਿਸੇ ਨੇ ਕੱਖ ਨਹੀਂ ਦੇਣਾ। ਇਕੱਲੇ ਚਿੱਟੇ ਕੁੜਤੇ ਪਜਾਮੇ ਚਾੜ ਕੇ ਆਉਣ ਵਾਲੇ ਵਿੱਚ ਕਾਂਗਰਸ ਆਜੂ, ਬੀਜੇਪੀ ਆਜੂ, ਹੋਰ ਕੋਈ ਧੜਾ ਆਜੂ, ਹੋਰ ਕਿਹਨੇ ਆਉਣਾ?
ਦੇਖ ਲਓ ਉਹਨਾਂ ਦਾ ਇਤਿਹਾਸ ਕੱਢ ਲਓ, ਕੱਢ ਲਓ। ਉਹ ਮਜ਼ਦੂਰੋ, ਕਿਸਾਨੋ, ਉਹ ਗੱਲ ਨੂੰ ਅਕਲ ਨੂੰ ਹੱਥ ਮਾਰ ਲਓ, ਉਹ ਇਕੱਠੇ ਹੋ ਕੇ ਕੋਈ ਪੰਜਾਬ ਦੀ ਗੱਲ ਕਰ ਲਓ ਨਾ। ਇਹਨਾਂ ਦੇ ਵਿੱਚ ਇਹਨਾਂ ਦੇ ਭੇਡਾਂ ਦੀਆਂ ਭੇਡਾਂ ਬਣੋ, ਇਹਨਾਂ ਪਿੱਛੇ ਲੱਗ ਕੇ ਨਾ ਭੇਡਾਂ ਬਣੋ। ਇਹ ਸਾਡਾ ਭਰਾ ਸੁਖਵਿੰਦਰ ਸਿੰਘ, ਅੱਜ ਸਾਡਾ ਭਰਾ ਸਰਪੰਚ ਸਾਹਿਬ ਬੋਲਦਾ ਹੁੰਦਾ, ਉਹਦੇ ਮੈਂ ਅੱਜ ਬੋਲ ਬੋਲ ਕੇ ਗਿਆ। ਉਹਦੀ ਸੋਚ ਇਹ ਸੀਗੀ, ਉਹ ਤਾਂ ਬੰਦਾ ਪੀਆਰ, ਉਹ ਵਿਦੇਸ਼ਾਂ ਦੀ ਯੂਰਪ ਦੀ ਪੀਆਰ ਛੱਡ ਕੇ ਆਇਆ ਸੀਗਾ ਕਿ ਮੇਰਾ ਪੰਜਾਬ ਬਦਲੇ। ਮੈਂ ਕਹਿਣਾ ਅੱਜ ਉਹਦਾ ਮਰਨਾ ਕਬੂਲ ਹੈ, ਮਰਨਾ ਹਰ ਇੱਕ ਨਹੀਂ ਆ, ਪਰ ਚੰਗੀ ਮੌਤ ਮਰ ਕੇ ਗਿਆ, ਅਣਖ ਨਾਲ ਜਿਉ ਕੇ ਗਿਆ, ਇੱਜ਼ਤ ਨਾਲ ਜਿਉ ਕੇ ਗਿਆ, ਪਰ ਕਿਸੇ ਦੀ ਭੇਡਾਂ ਨਹੀਂ ਬਣ ਕੇ ਗਿਆ। ਗੱਲ ਡਟ ਕੇ ਕਰਦਾ ਸੀਗਾ। ਇਸ ਕਰਕੇ ਇਹੋ ਜਿਹੀ ਮੌਤ ਮੈਂ ਕਹਿਣਾ ਹਰ ਇੱਕ ਨੂੰ ਆਵੇ, ਪਰਮਾਤਮਾ ਸੱਚੇ ਪਾਤਸ਼ਾਹ ਕਰੇ ਸਾਨੂੰ ਵੀ ਇਹੋ ਜਿਹੀ ਮੌਤ ਆਵੇ, ਪਰ ਕਿਸੇ ਦੀਆਂ ਭੇਡਾਂ, ਕਿਸੇ ਦੇ ਉਹ ਨਾ ਬਣ ਕੇ ਜਾਈਏ। ਉਹ ਦੇਸਾਂ ਵਿਦੇਸਾਂ ਨੂੰ ਛੱਡ ਕੇ ਤੁਹਾਡੇ ਉਹਨੇ ਆ ਕੇ ਪੰਜਾਬ ਦੀ ਗੱਲ ਕੀਤੀ, ਤੁਹਾਡੀ ਧਰਤੀ ਮਾਂ ਦੀ ਗੱਲ ਕੀਤੀ, ਪਰ ਅੱਜ ਵੀ ਉਹਦੀ ਸੋਚ ਨੂੰ ਅੱਗੇ ਲੈ ਕੇ ਜਾਇਓ। ਪਿੰਡਾਂ ਦੇ ਵਿੱਚ ਏਕਤਾ ਕਰਿਓ, ਧਾਰਮਿਕ ਏਕਤਾ, ਮਜ਼ਦੂਰਾਂ ਕਿਸਾਨਾਂ ਨੂੰ ਬੇਨਤੀ ਆ ਏਕਤਾ ਕਰਿਓ। ਇਹ ਮੇਰੀਆਂ ਬੇਨਤੀਆਂ ਨੇਗੀਆਂ। ਜਿੰਨਾ ਟਾਈਮ ਭਰਾ ਦਾ ਇਨਸਾਫ ਨਹੀਂ ਮਿਲਦਾ ਅਸੀਂ ਉਹਦੇ ਲਈ ਖੜੇ ਹਾਂ। ਜਿੱਥੇ ਡਿਊਟੀ ਲਾਉਣਗੇ ਉੱਥੇ ਅਸੀਂ ਖੜੇ ਹਾਂ। ਜੋ ਸੰਘਰਸ਼ ਕਰਨਾ ਪਿਆ ਕਰਾਂਗੇ। ਅੱਡੀ ਚੋਟੀ ਦਾ ਜ਼ੋਰ ਸਰਕਾਰ ਜਿੰਨਾ ਲਾਉਣਾ ਲਾ ਲੇ। ਫੈਸਲਾ ਸਾਰੀਆਂ ਸੰਗਤਾਂ ਦਾ, ਜਿੱਥੇ ਮਰਜ਼ੀ ਖੜਾ ਲਿਓ, ਮੂਹਰੇ ਹੋ ਕੇ ਕੁਰਬਾਨੀ ਦੇਵਾਂਗੇ। ਜਿਸ ਤਰ੍ਹਾਂ ਵੀ ਅੱਗੇ ਅਗਲਾ ਜਿਹੜਾ ਪ੍ਰੋਗਰਾਮ ਤੁਸੀਂ ਲਿਖੋਗੇ ਉਹਦੇ ਸਿਰ ਮੱਥੇ ਆ। ਜਿੰਨਾ ਵੀ ਪ੍ਰੋਗਰਾਮ ਚੱਲੂਗਾ ਉੱਥੇ ਆਪੋ ਆਪਣੇ ਮੇਰੇ ਨੌਜਵਾਨਾਂ ਸਾਰਿਆਂ ਦੀਆਂ ਬਾਰੀਆਂ ਬੰਨ੍ਹ ਕੇ ਡਿਊਟੀਆਂ ਨਿਭਾਵਾਂਗੇ। ਹੋਰ ਵੀ ਸੇਵਾਵਾਂ ਹਰ ਇੱਕ ਥਾਂ ਤੇ ਨਿਭਾ ਰਹੇ ਹਾਂ। ਕੱਲ੍ਹ ਹੜ੍ਹ ਪੀੜਤਾਂ ਲਈ ਕੰਮ ਚਲਾ ਕੇ ਆਇਆ ਉੱਥੇ, ਜਦੋਂ ਸਾਡੇ ਭਰਾ ਦਾ ਪਤਾ ਲੱਗਿਆ ਕੁਝ ਵੀ ਚੰਗਾ ਨਹੀਂ ਲੱਗਿਆ। ਇਸ ਕਰਕੇ ਇਨਸਾਫ ਮਿਲਣਾ ਚਾਹੀਦਾ। ਅਸੀਂ ਚਾਹੁੰਦੇ ਹਾਂ ਪਤਾ ਲੱਗੇ ਕਿ ਕਿੱਥੋਂ ਪਿਸਤੌਲ ਆਇਆ, ਕੀ ਕੁਛ ਕਰਿਆ। ਸਭ ਤੋਂ ਪਹਿਲਾਂ ਤਾਂ ਅੱਜ ਹੀ ਜਿਹੜੀ ਸਟੇਟਮੈਂਟ ਲਾਭ ਉੱਗੋਕੇ ਪਹਿਲਾਂ ਇਹ ਜਾਰੀ ਕਰੇ, ਇਸ ਤੋਂ ਬਾਅਦ ਦੇਖਾਂਗੇ ਕਿ ਮੈਂ ਇਸ ਸਰਪੰਚ ਨਾਲ ਜਦੋਂ ਜਦੋਂ ਜਿਉਂਦਾ ਸੀ ਮੈਂ ਨਾਲ ਧੱਕਾ ਕਰਿਆ। ਅਗਲੀ ਗੱਲ ਦੇਖਾਂਗੇ। ਅਫਸੋਸ ਤਾਂ ਕਰੇ, ਇੱਕ ਵੀਡੀਓ ਪਾ ਕੇ ਲਾਭ ਉੱਗੋਕੇ ਗੱਲ ਤਾਂ ਕਹੇ ਕਿ ਮੈਂ ਇਹ ਬੰਦੇ ਦੀ ਸੋਚ ਸੀ ਪੰਜਾਬ ਪ੍ਰਸਤੀ। ਸਭ ਤੋਂ ਪਹਿਲਾਂ ਤਾਂ ਮੀਡੀਆ ਦੇ ਵਿੱਚ ਆ ਕੇ ਆਪਣੇ ਕਰੀਆਂ ਹੋਈਆਂ ਗਲਤੀਆਂ ਨੂੰ ਅੱਗੇ ਜਾਂਚ ਦਾ ਵਿਸ਼ਾ, ਅੱਗੇ ਕਿਹਦੀ ਸਾਜ਼ਿਸ਼ ਆ, ਕਿਵੇਂ ਆ। ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਤੇ ਲਾਭ ਉੱਗੋਕੇ ਮਾਫੀ ਮੰਗੇ ਪ੍ਰੈਸ ਦੇ ਵਿੱਚ ਆ ਕੇ ਕਿ ਮੈਂ ਇਸ ਨੌਜਵਾਨ ਤੇ ਝੂਠੇ ਪਰਚੇ ਪਵਾਏ, ਇਸ ਨੌਜਵਾਨ ਨੂੰ ਮੈਂ ਮਾੜੇ ਸ਼ਬਦ ਬੋਲੇ, ਇਹਦੀ ਪੰਜਾਬ ਪ੍ਰਤੀ ਪਿੰਡ ਪ੍ਰਤੀ ਸੋਚ ਚੰਗੀ ਸੀ। ਅੱਜ ਅੱਜ ਮੈਨੂੰ ਉਸ ਚੀਜ਼ ਦਾ ਪਛਤਾਵਾ ਹੈ। ਪਹਿਲਾਂ ਤਾਂ ਇਸ ਚੀਜ਼ ਤੇ ਆ ਕੇ ਮਾਫੀ ਲਾਭ ਉੱਗੋਕੇ ਨੂੰ ਮੰਨਣੀ ਚਾਹੀਦੀ ਆ। ਆਹ ਮੀਡੀਆ ਵਾਲੇ ਸਾਰੀ ਗੱਲ ਨੂੰ ਨੋਟ ਕਰੋ ਬਾਈ। ਲਾਭ ਉੱਗੋਕੇ ਐਮਐਲਏ, ਆਮ ਆਦਮੀ ਪਾਰਟੀ ਦਾ ਐਮਐਲਏ, ਇਹ ਆ ਕੇ ਗੱਲ ਕਹੇ ਜਿਹੜੀ ਅੱਜ ਵੀਡੀਓ ਚੱਲ ਰਹੀਆਂ ਨੇ। ਜੇ ਕਹੋ ਮੈਂ ਵੀਡੀਓ ਦਿਖਾ ਦਿੰਦਾ, ਇੱਕ ਮਿੰਟ, ਮੈਂ ਇੱਕ ਮਿੰਟ ਹੀ ਬਾਈ, ਇੱਕ ਬਸ ਲਾਸਟ ਤੇ ਮੈਂ ਹਟ ਆ ਮੈਂ ਲਾਸਟ ਵੀਡੀਓ ਕਹਿਣਾ। ਆ ਮੀਡੀਆ ਇਸ ਤੇ ਆ ਕੇ ਲਾਭ ਉੱਗੋਕੇ ਪਹਿਲਾਂ ਮਾਫੀ ਮੰਗੇ, ਫਿਰ ਅਸੀਂ ਅਗਲੀ ਗੱਲਬਾਤ ਜਿਹੜੀ ਕਰਾਂਗੇ। ਆਹ ਜਿਹੜੀ ਮੈਂ ਵੀਡੀਓ ਆ ਮੀਡੀਆ ਨੂੰ ਦਿਖਾਉਣ ਲੱਗਦਾ, ਆਹ ਵੀਡੀਓ ਆ, ਮੈਂ ਇੱਥੋਂ ਮੈਂ ਟਾਈਮ ਲੱਗਾ, ਸੌਰੀ, ਖੜ ਜਾ, ਕਿਵੇਂ ਚੱਲੂਗੀ?
ਸਾਡੇ ਥੱਲੇ ਗੂਠਾ ਚੱਕ ਦੇ।
ਆਹ ਜਿਹੜੀ ਵੀਡੀਓ ਆ, ਧਿਆਨ ਨਾਲ ਸੁਣ ਲਿਓ, ਸਾਰੇ ਸੋਸ਼ਲ ਮੀਡੀਆ ਤੇ ਚੱਲੀ ਜਾਂਦੀ ਹੈ, ਜਿਹਦੇ ਵਿੱਚ ਲਾਭ ਉੱਗੋਕੇ ਇਹ ਗੱਲ ਕਹਿ ਰਿਹਾ, ਇਹਦੇ ਥਾਪੜੇ ਮਾਰੋ, ਇਹਦੇ ਅੰਦਰ ਸਿੱਟੋ। ਜੋ ਇਹਨੇ ਗੱਲ ਲਾਭ ਉੱਗੋਕੇ ਨੇ ਬੋਲੀ, ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਤੇ ਮਾਫੀ ਮੰਗੇ, ਫੇਰ ਅਗਲੀ ਜਿਹੜੀ ਕਿ ਅਸੀਂ ਦੇਖਾਂਗੇ ਕੌਣ ਗੁਨੇਗਾਰ ਆ, ਕੌਣ ਨਹੀਂ ਗੁਨੇਗਾਰ। ਸਰਪੰਚੀ ਵੇਲੇ ਇਸ ਨੌਜਵਾਨ ਨੂੰ ਬੜਾ ਦੱਬਿਆ ਕੁਚਲਿਆ ਗਿਆ, ਬੜਾ ਦਬਾਇਆ ਗਿਆ। ਸਭ ਤੋਂ ਪਹਿਲਾਂ ਇਸ ਤੇ ਲਾਭ ਉੱਗੋਕੇ ਗੱਲ ਕਰੇ ਕਿ ਮੈਂ ਇਹਨਾਂ ਗਲਤੀ ਕੀਤੀ, ਮੈਂ ਇਹਨਾਂ ਵਧੀਕੀ ਕੀਤੀ, ਮੈਂ ਇਹਨਾਂ ਧੱਕਾ ਕੀਤਾ। ਇਹ ਗੱਲ ਮੀਡੀਆ ਦੇ ਵਿੱਚ ਆ ਕੇ ਪਹਿਲਾਂ ਇਸ ਚੀਜ਼ ਤੇ ਮਾਫੀ ਮੰਗੇ। ਸਭ ਤੋਂ ਪਹਿਲਾਂ ਤਾਂ ਐਮਐਲਏ ਨੂੰ ਮਾਫੀ ਮੰਗਵਾਉਣੀ ਬੜੀ ਜ਼ਰੂਰੀ ਹੈ। ਅਗਲੀ ਕਾਨੂੰਨੀ ਕਾਰਵਾਈ ਜਾਂਚ ਦਾ ਵਿਸ਼ਾ ਹੈ। ਜੋ ਕੁਝ ਹੋਊ, ਜਿਹਨੇ ਕਤਲ ਕੀਤਾ, ਜਿਸ ਤਰ੍ਹਾਂ ਵੀ ਅੱਗੇ ਜਥੇਬੰਦੀਆਂ ਕਰਨਗੀਆਂ, ਫਿਰ ਉਹ ਤਾਂ ਅਗਲੀ ਗੱਲਬਾਤ ਕਰਾਂਗੇ।
ਬਈ ਜੇ ਲੋਕਾਂ 'ਚ ਹੀ ਆ ਜੇ ਇੱਥੇ ਬਾਕੀ ਕਿਹੜਾ ਆਪਣਾ ਐਮਐਲਏ ਬਣਾਇਆ ਇਹਨਾਂ ਨੇ।
ਨਾ ਨਾ ਲੋਕਾਂ 'ਚ ਆ ਕੇ ਇਸ ਚੀਜ਼ ਦੀ ਪਹਿਲਾਂ ਮਾਫੀ ਮੰਗੇ, ਕੀਤਾ ਹੋਇਆ ਕਰੇ ਦੀ ਮਾਫੀ ਮੰਗੇ।
ਹਾਂ, ਇੱਥੇ ਆ ਜੇ ਮੰਗੇ, ਹਾਂ।
ਜੋ ਕੁਝ ਪਹਿਲਾਂ ਬੋਲਿਆ ਇਹਨੇ, ਜੋ ਕਿਸੇ ਨੂੰ ਦਬਾਇਆ ਗਿਆ, ਸਰਪੰਚੀ ਵੇਲੇ ਦਬਾਇਆ ਗਿਆ, ਨੌਜਵਾਨ ਨੇ ਆਪਣਾ ਆਪ ਦਾਅ ਤੇ ਲਾ ਕੇ ਪਿੰਡ ਨੂੰ ਵਿਕਾਸ ਦੇ ਰਸਤੇ ਤੇ ਲੈ ਕੇ ਗਿਆ। ਸਾਰੀਆਂ ਇਸ ਚੀਜ਼ ਤੇ ਮੰਗ ਪਹਿਲਾਂ ਸਭ ਤੋਂ ਪਹਿਲਾਂ ਤਾਂ ਸਾਡੀ ਇਹ ਮੰਗ ਹੋਣੀ ਚਾਹੀਦੀ ਹੈ, ਜੇ ਤੁਸੀਂ ਇਹ ਬੰਦੇ ਤੋਂ ਮਾਫੀ ਨਾ ਮੰਗਾਈ ਤਾਂ ਤੁਹਾਡੇ ਇਸ ਤਰ੍ਹਾਂ ਹੀ ਤੁਹਾਡੇ ਇਹਨਾਂ ਦੇ ਇਹਨਾਂ ਨੇ ਹੀ ਕਰਨਾ ਆ। ਭੇਡਾਂ ਹੋਣਗੀਆਂ ਪਿੰਡਾਂ ਦੇ ਵਿੱਚ, ਜਦੋਂ ਇਹ ਆਊਗਾ ਫੇਰ ਨਹੀਂ ਬੋਲਣ ਦੇਣਾ, ਹੋ ਜਾਣਗੇ ਮੂਹਰੇ, ਸਾਡੇ ਐਮਐਲਏ ਨੇ ਗੱਲ ਕਰਨੀ, ਸਾਡੇ ਨੇ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਤੇ ਮਾਫੀ ਮੰਗਣੀ ਬੜੀ ਜ਼ਰੂਰੀ ਹੈ। ਇਹ ਸਭ ਤੋਂ ਪਹਿਲਾਂ ਮੇਰੀ ਮੰਗ ਇਹ ਹੈ ਨਿੱਜੀ। ਅਗਲਾ ਜਿਹੜਾ ਵਿਸ਼ਾ ਉਹ ਅਗਲਾ ਬਾਅਦ ਚ ਦੇਖਾਂਗੇ, ਅਗਲਾ ਵਿਸ਼ਾ ਕੀ ਆ। ਇਹ ਆ ਕੇ ਪਹਿਲਾਂ ਅੱਜ ਕਰੇ ਹੋਏ ਆਪਦੇ ਗਲਤੀਆਂ ਦੀ ਮਾਫੀ ਮੰਗੇ, ਪਰਚੇ ਝੂਠੇ ਨਹੀਂ ਪਵਾਏ। ਇਹ ਆਪ ਦੀ ਸਰਪੰਚ ਸਾਹਿਬ ਦੀ ਜਿਹੜੀ ਕਿ ਆਪਦੇ ਬਿਆਨ ਨੇਗੇ, ਜੋ ਇੱਥੇ ਮੀਡੀਆ ਦੇ ਵਿੱਚ ਖੜ ਕੇ ਬੋਲ ਕੇ ਗਿਆ ਸੀ, ਕਹਿ ਗਿਆ ਸੀਗਾ ਇਹਦੇ ਲੱਤਾਂ ਲਾਓ ਅੰਦਰ ਛੱਟੋ, ਉਸ ਚੀਜ਼ ਤੇ ਮਾਫੀ ਮੰਗੇ। ਇਹ ਬਰਨਾਲੇ ਪ੍ਰਸ਼ਾਸਨ ਮੇਰੀ ਧਿਆਨ ਨਾਲ ਗੱਲ ਸੁਣ ਲੈ, ਲਾਭ ਉੱਗੋਕੇ ਤੋਂ ਕਦੋਂ ਮਾਫੀ ਮੰਗਾਉਣੀ ਆ, ਇਹ ਸਭ ਤੋਂ ਮੋਸਟ ਇੰਪੋਰਟੈਂਟ ਗੱਲ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਚੀਜ਼ ਤੇ ਸਾਡੀ ਮੰਗ ਨੂੰ ਜਿਹੜੇ ਜਥੇਬੰਦੀਆਂ ਜਿਹੜੇ ਸਾਰੇ ਸੰਘਰਸ਼ ਲੜ ਰਹੇ ਆ, ਇਹ ਮੰਗ ਨੂੰ ਜ਼ਰੂਰ ਵਿੱਚ ਰੱਖਿਓ। ਜੇ ਬੰਦਾ ਮਾਫੀ ਨਹੀਂ ਮੰਗੂਗਾ ਤਾਂ ਫਿਰ ਅਗਲੀ ਕਾਰਵਾਈ ਅੱਗੇ ਪ੍ਰੋਗਰਾਮ ਇਸ ਤਰ੍ਹਾਂ ਹੀ ਚੱਲਦੇ ਰਹਿਣ ਦਿਓ। ਤੁਹਾਡਾ ਧੰਨਵਾਦ ਸਾਰਿਆਂ ਦਾ। ਮੈਥੋਂ ਮੈਂ ਜਜ਼ਬਾਤੀ ਜਿਹਾ ਬੰਦਾ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਅੱਜ ਭਰਾ ਦੀ ਪਈ ਹੋਈ ਲਾਸ਼ ਤੇ ਮੈਂ ਕਹਿਣਾ ਚਾਹਣਾ, ਕੋਈ ਬੰਦਾ ਇਹ ਚੀਜ਼ ਕਹਿ ਦੇ ਕਿਸੇ ਲੋਭ ਲਾਲਚ ਲਈ ਲੜ ਰਹੀ ਹੋਈਏ, ਪੰਜ ਰੁਪਏ ਲੈਤੇ ਹੋਣ, ਹਜ਼ਾਰਾਂ ਨੌਜਵਾਨ ਉਹ ਲਿਆਈ ਖੜਾ ਕਰ ਦੂੰ ਜਿਹਦਾ ਫਾਇਦਾ ਕਰਾਇਆ ਹੋਵੇ, ਇੱਥੇ ਹੀ ਮੈਂ ਗਲ ਕਟਾ ਦੂੰ। ਮੈਂ ਜਜ਼ਬਾਤੀ ਬੰਦਾ, ਮੈਂ ਦਿਲੋਂ ਗੱਲ ਬੋਲਿਆ, ਕਿਸੇ ਦਾ ਵੀ ਕੋਈ ਕਿਸੇ ਨਾਲ ਵਧੀਕੀ ਕੀਤੀ ਹੋਵੇ, ਪਰ ਇਹ ਸੱਚ ਆ ਜੋ ਬੋਲ ਕੇ ਗਿਆ, ਜੋ ਵੀ ਬੋਲ ਕੇ ਗਿਆ ਸੱਚ ਬੋਲ ਕੇ ਗਿਆ। ਜੇ ਕੋਈ ਕੀਤੀ ਹੈ ਤਾਂ ਹੁਣੀ ਮੈਂ ਜੋ ਕਿ ਮੈਂ ਝੂਠ ਬੋਲਿਆ, ਹੁਣੀ ਉੱਠ ਕੇ ਬੰਦਾ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਕਹੇ ਵੀ ਭਾਨੇ ਤੂੰ ਤੇ ਝੂਠ ਬੋਲਿਆ, ਇੱਥੇ ਹੀ ਮੇਰੇ ਮੂੰਹ ਤੇ ਜਵਾਬ ਦੇਵੇ। ਇਸ ਕਰਕੇ ਮੈਂ ਪਰਮਾਤਮਾ ਅੱਗੇ ਸੱਚੇ ਪਾਤਸ਼ਾਹ ਅੱਗੇ ਹੀ ਅਰਦਾਸ ਬੇਨਤੀ ਕਰੂੰਗਾ, ਹੇ ਸੱਚੇ ਪਾਤਸ਼ਾਹ ਸਾਡੇ ਭਰਾ ਨੂੰ ਚਰਨਾਂ 'ਚ ਨਿਵਾਸ ਬਖਸ਼ੀ, ਜਿਸ ਤਰ੍ਹਾਂ ਦੀ ਸਾਡੇ ਭਰਾ ਨੂੰ ਮੌਤ ਆਈ ਆ, ਸਾਨੂੰ ਵੀ ਇਸ ਤਰ੍ਹਾਂ ਦੀ ਮੌਤ ਆਵੇ। ਅਸੀਂ ਵੀ ਅਣਖ ਲਈ ਜਿਉਂ ਕੇ ਜਾਈਏ, ਅਣਖ ਲਈ ਮਰ ਕੇ ਜਾਈਏ, ਆਪਣੇ ਪੰਜਾਬ ਲਈ ਕੁਛ ਨਾ ਕੁਛ ਕਰਕੇ ਜਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਸ ਤਰ੍ਹਾਂ ਦਾ ਵੀ ਫੈਸਲਾ ਹੋਊਗਾ ਕਿ ਉਸ ਨੂੰ ਨਿਭਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।